ਨੈਟ ਆਪਾਂ ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਦੇਣਾ।
ਲੈ ਵੀ ਮਿੱਤਰੋ,
ਕਹਿੰਦਾ ਵੀ ਆਹ ਕਰ ਦੋ, ਆਹ ਕਰ ਦੋ, ਜਿਵੇਂ ਕਸਟਮਰ ਦੇ ਕੋਲੋਂ ਆਇਆ ਦੇਖੋ ਰੰਗ ਪੇਂਟ ਦਾ ਜਿਵੇਂ ਹੈਗਾ, ਜਿਵੇਂ ਆਇਆ ਉਵੇਂ ਟਰੈਕਟਰ ਆਪਣੇ ਕੋਲੇ।
ਬਿਲਕੁਲ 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 ਬਾ
ਵੀ ਅਗਲਾ ਇੱਕ ਵਾਰੀ ਟਰੈਕਟਰ ਲੈ ਗਿਆ, ਦੁਬਾਰਾ ਆਪਦੇ ਰਿਸ਼ਤੇਦਾਰਾਂ ਨੂੰ ਵੀ ਲੈ ਕੇ ਆਉਂਦਾ ਨਾਲ ਗਾਂ ਦੀ ਗਾਂ।
ਅੱਛਾ, ਠੀਕ ਹੈ ਜੀ।
ਲੋਨ ਦੀ ਜਿਹੜੀ ਸੁਵਿਧਾ ਉਹ ਆਪਣੇ ਕੋਲੇ ਤਕਰੀਬਨ ਸਾਰੇ ਟਰੈਕਟਰਾਂ ਦੀ ਹੈਗੀ ਆ।
ਹਾਂਜੀ, ਠੀਕ ਹੈ, ਠੀਕ ਹੈ।
ਸਾਰਾ ਕੁਝ ਬਾਈ ਆਈ ਆਪਣੇ ਕੋਲੇ, ਉਹ ਕੰਮ ਹੀ ਨਹੀਂ ਬਾਈ, ਜਿਵੇਂ ਟਰੈਕਟਰ ਆਇਆ ਯਾਰ ਆਪਾਂ ਉਦਾਂ ਹੀ ਦੇਖੋ ਸੇਲ ਕਰ ਦਿਆਂਗੇ।
ਹਾਂ, ਛਤਰੀਆਂ 'ਚ ਵੀ ਪੱਖੇ ਪੁੱਖੇ ਲੱਗੇ ਮਿੱਤਰੋ, ਸਾਰਾ ਕੁਛ ਉਵੇਂ ਹੀ ਹੈ।
ਹਾਂਜੀ, ਅੱਗੇ ਦੇ ਭੁਲੇਖਾ ਆ ਜਾਂਦਾ ਮਨ 'ਚ ਵੀ ਪੰਜਾਹ ਬਈ ਸੱਤ ਸੌ ਪੰਜਾਹ ਹੋਊਗਾ ਜਾਂ ਕਿਵੇਂ ਆ।
ਅੱਛਾ,
ਸੱਤ ਸੌ ਪੰਜਾਹ ਟਰੈਕਟਰ ਜਿਹੜਾ ਉਹ ਚਾਰ ਸਿਲੰਡਰ 'ਚ ਹੁੰਦਾਗਾ, ਇਹ ਇਕੱਲਾ ਪੰਜਾਹ ਤਿੰਨ ਸਿਲੰਡਰ ਵਾਲਾ ਮਾਡਲ ਆ।
ਠੀਕ ਹੈ।
ਇਹ ਲੋਕਾਂ ਦੀ ਪਹਿਲੀ ਪਸੰਦ ਜੇ ਆਪਾਂ ਕਹਿ ਲਈਏ ਤਾਂ ਉਨਾਹਠ ਗਿਆਰਾਂ
ਤੇ ਇਹ ਬਿਲਕੁਲ ਬਿਲਕੁਲ, ਅੱਜ ਕੱਲ੍ਹ ਜਿਵੇਂ ਤਿਆਰ ਕਰਾਉਂਦੇ ਆ ਤਾਂ ਵੀ ਉਨੱਤੀ ਤੱਕ ਪਾਸਿੰਗ ਵਾਲਾ ਤਿਆਰ ਕਰਾਓ ਅਗਲਾ, ਨਹੀਂ ਮਿਲਦਾ।
ਉਨੱਤੀ ਤੱਕ ਪਾਸਿੰਗ ਵਾਲਾ। ਹਾਂਜੀ ਬਾਈ, ਟਰੈਕਟਰ ਮਿਲਦਾ ਨਹੀਂ ਟਰੈਕਟਰ ਛੇਤੀ ਤਿਆਰ ਕਰਾਉਣ ਵਾਲੇ ਬੰਦੇ ਨੂੰ, ਜਾਂ ਕਿਸੇ ਨੇ ਬਾਹਰ ਵਗੈਰਾ ਲੈ ਕੇ ਜਾਣਾਗਾ, ਜਿਹਨੇ ਫੁੱਲ ਮੋਡੀਫਾਈ ਕਰਾਉਣਾ, ਉਹਦੇ ਵਾਸਤੇ ਬਹੁਤ ਬੈਸਟ ਚੀਜ਼ ਆ ਜੀ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਇਹਦੇ ਵਿੱਚ ਆਪਸ਼ਨ ਹੈ ਇੱਕੀ ਮਾਡਲ, ਦੋ ਟਰੈਕਟਰ ਖੜੇ ਮਿੱਤਰੋ, ਸੈਂਟਰ ਗੇਅਰ ਤੇ ਸਾਈਡ ਗੇਅਰ, ਜਿਹੜਾ ਤੁਹਾਨੂੰ ਪਸੰਦ ਹੋਇਆ ਉਹ।
ਤੇ ਸਾਈਡ ਗੇਅਰ।
ਹਾਂਜੀ ਕਿਸਾਨ ਵੀਰੋ, ਤਾਂ ਸਵਾਗਤ ਕਰਦੇ ਹਾਂ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਫੇਰ ਸੋਨਾਲੀਕਾ ਏਜੰਸੀ ਦੇ ਵਿੱਚ ਪੁਰਾਣੇ ਟਰੈਕਟਰਾਂ ਦੀ ਵੀਡੀਓ। ਤਾਂ ਬਾਈ ਹਣੀ ਜੀ ਆਪਣੇ ਨਾਲ ਰਹਿਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰੇ Respect Farmer Tv ਦੇਖਣ ਵਾਲੇ, ਚੈਨਲ ਦੇਖਣ ਵਾਲੇ ਗਾਹਕਾਂ ਨੂੰ, ਕਸਟਮਰਾਂ ਨੂੰ, ਕਿਸਾਨ ਭਰਾਵਾਂ ਨੂੰ, ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਬਾਈ ਤੁਹਾਡਾ ਆਇਆਂ ਦਾ।
ਸਤਿ ਸ਼੍ਰੀ ਅਕਾਲ। ਚਲੋ ਬਾਈ ਜੀ, ਫਿਰ ਆਪਾਂ ਕਰੀਏ ਪੁਰਾਣੇ ਟਰੈਕਟਰਾਂ ਤੋਂ ਸਟਾਰਟਿੰਗ। ਬਾਈ ਕਿੰਨੇ ਕੁ ਟਰੈਕਟਰ ਲਗਭਗ ਖੜੇ ਆ ਜੀ?
ਅੱਜ ਬਾਈ ਲਗਭਗ ਅੱਜ ਆਪਣੇ ਕੋਲੇ ਬਾਈ ਪੱਚੀ ਤੋਂ ਤੀਹ ਟਰੈਕਟਰ ਹੋਣਗੇ ਜੀ।
ਠੀਕ ਹੈ ਜੀ,
ਆਪਾਂ ਸਟਾਰਟਿੰਗ ਅੱਜ ਕਰਦੇ ਹਾਂ ਦੋ ਹਜ਼ਾਰ ਸਤਾਰਾਂ ਮਾਡਲ, ਪੀ ਬੀ ਇਕੱਤੀ ਨੰਬਰ, ਮਾਨਸਾ ਦਾ ਨੰਬਰ ਟਰੈਕਟਰ ਆ, ਸੋਨਾਲੀਕਾ ਸੱਤ ਸੌ ਪੰਜਾਹ ਡੀ I।
ਠੀਕ ਹੈ, ਠੀਕ ਹੈ। ਤੇ ਮਿੱਤਰਾ ਬਾਈ ਇਹਦਾ ਰੰਗ ਰੁੰਗ ਕਿਵੇਂ ਲੱਗਦਾ?
ਰੰਗ ਰੁੰਗ ਬਾਈ ਜਮਾਂ ਓਕੇ ਦੀ ਰਿਪੋਰਟ ਆ ਜੀ। ਟਾਇਰਾਂ ਦੀ ਆਪਾਂ ਗੱਲ ਕਰੀਏ ਤਾਂ ਬੀ ਕੇ ਟੀ ਕੰਪਨੀ ਦੇ ਟਾਇਰ ਆ ਗਏ।
ਠੀਕ ਹੈ ਜੀ,
ਟਾਇਰਾਂ ਦੀ ਕੰਡੀਸ਼ਨ ਜਿਹੜੀ ਸੱਤਰ ਤੋਂ ਪਝੱਤਰ ਪੈਸੇ ਆ। ਜੇ ਆਪਾਂ ਦੇਖੀਏ ਪੂਰਾ ਸ਼ੌਂਕੀ ਤਰ੍ਹਾਂ ਟਰੈਕਟਰ ਰੱਖਿਆ ਹੋਇਆ, ਪੈਰ ਪੂਰ ਦਾਨਾ ਤੇ ਮੈਟ ਕਵਰ ਵਗੈਰਾ ਵੀਰੇ ਸਾਰਾ ਕੁਝ ਕੰਪਲੀਟ, ਗੱਦੀਆਂ ਲੱਗੀਆਂ ਹੋਈਆਂ।
ਠੀਕ ਹੈ। ਜਿਵੇਂ ਬਈ ਅਗਲਾ ਛੱਡ ਕੇ ਗਿਆ ਉਵੇਂ ਹੀ ਸਾਰਾ ਕੁਝ ਪਿਆ।
ਜਿਵੇਂ ਛੱਡ ਕੇ ਗਿਆ ਬਾਈ ਉਦਾਂ ਹੀ, ਜਿੱਦਾਂ ਤੁਸੀਂ ਦੇਖੋ ਇਹ ਆਟੋ ਕੱਟ ਵੀ ਲੱਗਿਆ ਹੋਇਆ, ਕਸਟਮਰ ਨੇ ਉਹ ਵੀ ਨਹੀਂ ਲਾਇਆਗਾ ਨਾ ਵੀਰੇ, ਆਪਣਾ ਕੋਈ ਉਹ ਜਿਹਾ ਕੰਮ ਹੈਗਾ।
ਬਿਲਕੁਲ ਬਿਲਕੁਲ ਬਈ, ਹਜ਼ਾਰ ਰੁਪਏ ਦਾ ਪੁਰਜਾ ਤਾਂ ਇਹੀ ਆ, ਨਿੱਕੀ ਮੋਟੀ ਸਾਰੀ ਅਸੈਸਰੀ ਨਾਲ ਆ ਮਿੱਤਰੋ।
ਹਾਂ, ਸਾਰੀ ਅਸੈਸਰੀ ਲੱਗੀ ਹੋਈ ਆ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਬਾਈ ਸਾਢੇ ਚਾਰ ਲੱਖ ਰੁਪਏ ਦਾ ਆਪਾਂ ਦੇਣਾ ਨੱਟੇ।
ਠੀਕ ਹੈ।
ਹਾਂਜੀ,
ਤੇ ਬਈ ਮਾਰਜਨ ਕਿੰਨਾ ਕਰੂਗਾ ਰੇਟ ਦੇ ਵਿੱਚ?
ਮਾਰਜਨ ਬਾਈ ਕੱਲਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਬੰਦਾ ਜਾਂ ਕੋਈ ਆਇਆ ਦਾ ਮਾਣ ਤਾਣ ਦੂਰੋਂ ਜ਼ਰੂਰ ਆਪਾਂ ਕਰਾਂਗੇ, ਮਾੜਾ ਮੋਟਾ ਮਾਣ ਤਾਣ ਕਰਨਾ, ਪਰ ਰੇਟ ਬਿਲਕੁਲ ਖਿੱਚ ਕੇ ਦਿੱਤੇ ਹੋਏ ਆ।
ਐਂ ਦਾ ਕਰਦੇ ਹਾਂ। ਠੀਕ ਹੈ, ਠੀਕ ਹੈ। ਤਾਂ ਲੈ ਮਿੱਤਰੋ ਦੇਖੋ ਫਿਰ ਤੁਹਾਨੂੰ ਬੈਕ ਸਾਈਡ ਤੋਂ ਵੀ ਇੱਕ ਵਾਰੀ ਦਿਖਾ ਦਿੰਨੇ ਆ।
ਹਾਂਜੀ,
ਬਾਕੀ ਏਜੰਸੀ ਆ ਕੇ ਤੁਸੀਂ ਸਵਾਰ ਕੇ ਟਰੈਕਟਰ ਦੇਖ ਸਕਦੇ ਹੋ।
ਡਬਲ ਡਿਸਟ੍ਰੀਬਿਊਟਰ ਵਗੈਰਾ, ਪੀ ਬੀ ਇਕੱਤੀ ਨੰਬਰ ਆਗਾ, ਸਾਰਾ ਕੁਝ ਕੰਪਿਊਟਰ ਕਰਾਇਆ, ਕਿਵੇਂ ਮਰਜ਼ੀ ਚਲਾਓ, ਕੋਈ ਡਿਸਟ੍ਰੀਬਿਊਟਰ ਤੇ ਐਕਸਟਰਾ ਖਰਚਾ ਕਰਨ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ,
ਅੱਗੇ ਆ ਗਿਆ ਆਪਣੇ ਕੋਲੇ ਬਾਈ ਫਾਰਮ ਸੱਠ, ਆਰ ਜੇ ਨੰਬਰ ਆ ਬਾਈ, ਇਹ ਦੋ ਹਜ਼ਾਰ ਦੋ ਮਾਡਲ ਆ, ਟਾਇਰ ਹੈਗੇ ਤੀਹ ਪੈਂਤੀ ਕੁ ਪੈਸੇ। ਰੇਟ ਇਹਦਾ ਜਮਾ ਹੀ ਨਿੱਕਾ ਜਿਹਾ ਰੇਟ ਹੈ ਇਹਦਾ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ।
ਠੀਕ ਹੈ ਜੀ। ਤੇ ਬਈ ਪਿਆ ਬੜਾ ਸੁੱਕਾ ਸੁੱਕਾ ਯਾਰ, ਧੋਤਾ ਧਾਤਾ।
ਬਾਈ ਜਿਵੇਂ ਆਪਾਂ ਧੋਤਾ ਕਿਸੇ ਦੇ ਤੁਸੀਂ ਦੇਖ ਲਓ, ਆਪਣੇ ਜਿੰਨੇ ਟਰੈਕਟਰ ਖੜੇ ਪਾਣੀ ਵੀ ਨਹੀਂ ਵੱਜਿਆ ਆਪਣੇ ਕਿਸੇ ਟਰੈਕਟਰ ਤੇ।
ਅੱਛਾ, ਇਹ ਟਰੈਕਟਰ ਬਾਬੇ ਉਹ ਮੈਂ ਪਹਿਲਾਂ ਵੀ ਦੇਖਦਾ ਫਿਰਦਾ ਸੀ ਇੱਥੇ ਵੀ ਟਰੈਕਟਰ ਸਾਰਿਆਂ ਤੋਂ ਬੜਾ ਸੁੱਕਾ ਸੁੱਕਾ ਪਿਆ ਲੈ, ਹੈ ਕਿਸੇ ਪਾਸੇ ਲੀਕ ਨਹੀਂ।
ਹਾਂਜੀ, ਕੱਲੀ ਬਸ ਟਰੈਕਟਰ ਨੂੰ ਟਾਇਰਾਂ ਦੀ ਮਾਰ ਪੈਂਦੀ ਆ, ਉਹ ਆਪਾਂ ਦੱਸ ਹੀ ਦਿੱਤਾ ਵੀ ਤੀਹ ਤੋਂ ਪੈਂਤੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਤੇ ਬਾਕੀ ਬਈ ਇੱਕ ਆਪਸ਼ਨ ਤੁਸੀਂ ਟਾਇਰਾਂ ਦੀ ਵੀ ਕਰਦੇ ਹੁੰਦੇ ਜੇ ਅਗਲਾ ਚਾਹਵੇ।
ਟਾਇਰਾਂ ਦੀ ਇੱਕ ਆਪਸ਼ਨ, ਹਾਂ ਵੀ ਜੇ ਆਪਣਾ ਅਗਲਾ ਕਹੇ ਬਈ ਮੈਂ ਟਾਇਰ ਦਾ ਟਾਇਰ ਪਵਾਉਣੇ ਆ ਜਾਂ ਕਿਵੇਂ ਆ, ਤਾਂ ਟਾਇਰ ਆਪਾਂ ਪਵਾ ਕੇ ਦੇ ਦਿੰਨੇ ਆ, ਉਹ ਐਡਜਸਟਮੈਂਟ ਹੋ ਜਾਂਦੀ ਹੈ ਵਿੱਚ।
ਠੀਕ ਹੈ, ਉਹ ਵੀ ਐਡਜਸਟਮੈਂਟ ਵਿੱਚ। ਲੈ ਵੀ ਮਿੱਤਰੋ, ਜੇ ਨਵੇਂ ਨਵੇਂ ਪਾ ਕੇ ਜਾਣੇ ਆ।
ਅੱਗੇ ਆ ਗਿਆ ਬਾਈ ਆਪਣੇ ਕੋਲੇ ਪ੍ਰੀਤ ਦੋ ਹਜ਼ਾਰ ਇੱਕੀ ਮਾਡਲ, ਨਾਲ ਦੇ ਟਾਇਰ, ਲੋਕਲ ਮੁਕਤਸਰ ਦਾ ਨੰਬਰ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਸੈਂਟਰ ਗੇਅਰ ਦਾ ਟਰੈਕਟਰ ਆ ਇਹ। ਰੇਟ ਇਹਦਾ ਬਿਲਕੁਲ ਨਿੱਕਾ ਜਿਹਾ ਰੇਟ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ, ਫਸਟ ਓਨਰ ਦਾ ਟਰੈਕਟਰ ਆ ਬਾਈ ਇਹ।
ਠੀਕ ਹੈ। ਪਹਿਲੇ ਨਾ ਮਿੱਤਰੋ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਪ੍ਰੀਤ ਹੈ, ਜਮਾਂ ਨਵਾਂ ਨਕੋਰ ਪਿਆ, ਪੈਡਲਾਂ ਤੋਂ ਰੰਗ ਵੀ ਨਹੀਂ ਲਿਆ ਹਜੇ ਤਾਈਂ,
ਟਾਇਰਾਂ ਟੂਰਾਂ ਦੀ ਕੰਡੀਸ਼ਨ ਆ ਹਜੇ ਥੋੜਾ ਜਿਹਾ ਆਪਾਂ ਨੂੰ ਰੰਗ ਐ ਲੱਗਦਾ ਕਿਉਂਕਿ ਹਵਾ ਹੁਵਾ ਚੱਲੀ ਜਾਂਦੀ, ਰੇਤਾ ਪਿਆ ਹੋਇਆ। ਜੇ ਧੋਤਾ ਹੋਵੇ ਤਾਂ ਬਾਈ ਟਰੈਕਟਰ ਜਮਾ ਸ਼ੋਰੂਮ ਕੰਡੀਸ਼ਨ ਦਾ ਹੈਗਾ।
ਨੇਰ ਚੱਲੀ ਜਾਂਦਾ ਬਾਈ। ਬਿਲਕੁਲ ਬਿਲਕੁਲ ਬਾਈ, ਹਾਂ
ਅੱਗੇ ਬਾਈ ਆਪਣੇ ਕੋਲੇ ਫਾਰਮ ਪੈਂਹਠ ਆ ਗਿਆ, ਇਹ ਵੀ ਪੰਜਾਬ ਨੰਬਰ ਦਾ, ਫਾਰਮ ਪੈਂਹਠ ਈ ਪੀ ਆਈ, ਦੋ ਹਜ਼ਾਰ ਨੌ ਮਾਡਲ ਆ।
ਠੀਕ ਹੈ। ਹੂੰ ਹੂੰ ਕਰੋ ਬਈ ਚੈੱਕ ਮਿੱਤਰੋ ਕੰਡੀਸ਼ਨ ਆ ਜਿਹੜੀ, ਫਾਰਮ ਸਾਰੇ ਸੁੱਕੇ ਸੁੱਕੇ ਪਏ ਐਨ, ਤੇ ਵਾਹੀ ਵਾਲੇ ਟਰੈਕਟਰ ਹੈ ਤਾਂ ਲੈ ਵੇਖੋ ਤੁਸੀਂ ਟਾਇਰ ਟੂਰ।
ਸੁੱਕੇ ਸੁੱਕੇ ਟਰੈਕਟਰ ਸਾਰੇ। ਰੇਟ ਇਹਦਾ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਬਾਈ,
ਅੱਛਾ, ਸਿਰਫ ਤਿੰਨ ਲੱਖ ਤੇ ਪੱਚੀ ਹਜ਼ਾਰ ਦਾ। ਕਿੰਨਾ ਮਾਡਲ ਦੱਸਿਆ ਸੀ ਬਾਈ ਇਹ?
ਮਾਡਲ ਦੋ ਹਜ਼ਾਰ ਨੌ ਬਾਈ।
ਠੀਕ ਹੈ ਜੀ, ਨੌ ਮਾਡਲ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਦਿਖਾ ਦਿਓ, ਪਝੱਤਰ ਤੋਂ ਅੱਸੀ ਪੈਸੇ ਟਾਇਰ ਪਏ ਹੈਗੇ, ਐਮ ਆਰ ਐਫ ਦੇ ਟਾਇਰ ਆ ਗਏ।
ਲੈ ਵੀ ਹੂੰ ਸਭ ਤੋਂ ਮਹਿੰਗਾ ਟਾਇਰ ਆਪਾਂ ਕਹਿ ਸਕਦੇ ਹਾਂ ਵੀਰੋ, ਇਹ ਵੀ ਪੁਆਇੰਟ ਆ ਟਰੈਕਟਰ ਦੇ ਵਿੱਚ।
ਜਿੱਦਾਂ ਬਾਈ ਆਪਾਂ ਦੇਖੀਏ ਵਪਾਰੀਆਂ ਪੂਰੀਆਂ ਕੋਲ ਟਰੈਕਟਰ ਜਾ ਵੜਦਾ, ਅਗਲਾ ਕਹਿੰਦਾ ਵੀ ਆਹ ਕਰ ਦਿਓ, ਆਹ ਕਰ ਦਿਓ। ਜਿਵੇਂ ਕਸਟਮਰ ਦੇ ਕੋਲੋਂ ਆਇਆ, ਦੇਖੋ ਰੰਗ ਪੇਂਟ ਦਾ ਜਿਵੇਂ ਹੈਗਾ, ਜਿਵੇਂ ਆਇਆ ਉਵੇਂ ਟਰੈਕਟਰ ਆਪਣੇ ਕੋਲੇ
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਰੰਗ ਤਾਂ ਬਈ ਚਲੋ ਲੈ ਗਿਆ, ਤੇ ਆ ਜਿਹੜੀ ਹੁਣ ਉੱਤੇ ਤੁਸੀਂ ਦੇਖੋ ਮਿੱਟੀ ਘੱਟਾ, ਆਪਾਂ ਤਾਂ ਇਹ ਵੀ ਨਹੀਂ ਸਾਫ਼ ਕਰਿਆ ਹੈਂ।
ਲੈ ਗਿਆ। ਹਾਂ, ਆਪਾਂ ਤਾਂ ਇਹ ਵੀ ਨਹੀਂ ਸਾਫ਼ ਕੀਤਾ ਗਾ।
ਆਹ ਦੇਖੋ ਤੁਸੀਂ ਇੰਜਨ ਵਗੈਰਾ ਤੇ ਉਵੇਂ ਖੜਾ, ਹਨੇਰ ਚੱਲੀ ਜਾਂਦਾ, ਤੁਹਾਨੂੰ ਪਤਾ ਹੀ ਹੈ।
ਬਾਕੀ ਬਾਈ ਆਪਣੇ ਵੀਡੀਓ ਦੇਖ ਕੇ ਆਪਾਂ ਪਹਿਲਾਂ ਵੀ ਜਿਹੜੀਆਂ ਵੀਡੀਓ ਪਾਈਆਂ, ਕਸਟਮਰ ਆਉਂਦੇ ਆ, ਇੰਨਾ ਕਿ ਆਪਾਂ ਵੀਡੀਓ ਤੇ ਵੀ ਮਾਣ ਕਰਦੇ ਆ ਜਾਂ ਆਪਣੇ ਆਪ ਦੇ ਤੇ ਵੀ ਮਾਣ ਆ ਆਪਾਂ ਨੂੰ ਤਾਂ ਨਾ ਵੀ ਅਗਲਾ ਇੱਕ ਵਾਰੀ ਟਰੈਕਟਰ ਲੈ ਗਿਆ, ਦੁਬਾਰਾ ਆਪਦੇ ਰਿਸ਼ਤੇਦਾਰਾਂ ਨੂੰ ਵੀ ਲੈ ਕੇ ਆਉਂਦਾ ਨਾਲ ਗਾਂ ਦੀ ਗਾਂ।
ਠੀਕ ਹੈ ਜੀ। ਅੱਛਾ ਬਈ ਜਿਵੇਂ
ਬਾਈ ਜਗਰਾਉਂ ਤੋਂ ਉਹਨੇ ਕਈ ਦੋ ਦੋ ਤਿੰਨ ਤਿੰਨ ਟਰੈਕਟਰ ਆਪਣੇ ਤੋਂ ਆਲਰੇਡੀ ਲੈ ਚੁੱਕੇ ਹੈਗੇ, ਹਰੇਕ ਵੀਡੀਓ ਤੋਂ ਉਹਨਾਂ ਟਰੈਕਟਰ ਲੈ ਕੇ ਜਾਣਾਗਾ।
ਠੀਕ ਹੈ, ਠੀਕ ਹੈ, ਜਿਵੇਂ ਕਹਿਣੇ ਆ ਬਈ ਉਹ ਗੱਲ ਨਿਕਲਦੀ ਆ ਫੇਰ ਹੀ ਅਗਲਾ ਆਉਂਦਾ।
ਹਾਂ, ਉਹ ਗੱਲ ਨਿਕਲ ਦੇਖੋ ਜਿਹੜੀ ਗੱਲ ਸੱਚਾਈ ਆ ਬਾਈ, ਜੇ ਆਪਾਂ ਸੱਚਾਈ ਦੱਸਾਂਗੇ ਤਾਂ ਅਗਲਾ ਸੱਚਾਈ ਦੇ ਸਿਰ ਤੇ ਹੀ ਆਉਂਦਾ ਨਾ।
ਹਾਂ ਬਿਲਕੁਲ ਬਈ, ਅਗਲੇ ਨੇ ਦੂਰੋਂ ਆਉਣਾ ਹੁੰਦਾ ਯਾਰ, ਹਨਾ, ਅੱਜ ਆਪਾਂ ਕੁਛ ਕਹੀਏ ਨਿਕਲੇ ਕੁਛ ਹੋਰ, ਤਾਂ ਹੀ।
ਬਿਲਕੁਲ ਬਿਲਕੁਲ ਬਾਈ। ਹਾਂਜੀ ਹਾਂਜੀ ਆਪਾਂ ਬਾਕੀ ਇਹ ਵੀ ਆ ਬਾਈ, ਜੇ ਆਪਾਂ ਰੇਟ ਕੋਈ ਉਹ ਜਿਹਾ ਕਰ ਦਈਏ, ਇੱਥੇ ਆ ਕੇ ਕੁਝ ਹੋਰ ਹੋਵੇ, ਉਹਦਾ ਵੀ ਕੋਈ ਫਾਇਦਾ ਨਹੀਂਗਾ।
ਠੀਕ ਹੈ, ਬਿਲਕੁਲ ਨਾ ਅਗਲਾ।
ਨਾ ਆਪਣੇ ਕੋਲ ਟਾਈਮ ਹੁੰਦਾ ਬਾਈ, ਨਾ ਆਪਾਂ ਗਾਹਕ ਦਾ ਟਾਈਮ ਖਰਾਬ ਕਰਕੇ ਅਗਲਾ ਦੂਰੋਂ ਚੱਲ ਕੇ ਆਊ। ਰੇਟ ਆਪਾਂ ਤਾਂ ਹੀ ਫਿਕਸ ਦਿੰਨੇ ਹੈਗੇ ਵੀਡੀਓ ਦੇ ਵਿੱਚ ਵੀ।
ਠੀਕ ਹੈ, ਠੀਕ ਹੈ। ਤਾਂ ਮਿੱਤਰੋ
ਅੱਗੇ ਆ ਗਿਆ ਬਾਈ ਆਪਣੇ ਕੋਲੇ ਆਇਸ਼ਰ ਦੋ ਹਜ਼ਾਰ ਅਠਾਰਾਂ ਮਾਡਲ ਆ। ਇਹਦੇ ਆਪਾਂ ਜੋੜੀ ਤੇਰਾਂ ਛੇ ਅਠਾਈ ਦੀ ਜਮਾਂ ਨਵੀਂ ਪਵਾ ਕੇ ਦਿੱਤੀ ਹੈਗੀ ਜੇਕੇ ਦੀ,
ਬਿਲਕੁਲ। ਲੈ ਵੀ ਜੇ ਕੇ ਦੀ ਮਿੱਤਰੋ ਜਮਾਂ ਨਵੀਂ ਹੈ।
ਬਿੱਲ ਵੀ ਅਗਲੇ ਦੇ ਨਾਂ ਤੇ ਲੈ ਦਾਂਗੇ ਆਪਾਂ। ਹਾਂਜੀ,
ਅੱਛਾ ਲੈ ਵੀ ਠੀਕ ਹੈ,
ਚਾਰ ਲੱਖ ਤੇ ਪੱਚੀ ਹਜ਼ਾਰ ਦਾ ਦੇਣਾ ਬਾਈ ਟਰੈਕਟਰ ਆਪਾਂ ਇਹ।
ਠੀਕ ਹੈ।
ਹਾਂਜੀ, ਨੈਟ ਰੇਟ ਹੀ ਬਾਈ,
ਨੈਟ ਰੇਟ ਹੀ ਹੈ ਮਿੱਤਰੋ। ਲੈ ਚਾਰ ਲੱਖ ਪੱਚੀ ਹਜ਼ਾਰ ਅੱਜ ਦੱਸਿਆ, ਵੈਸੇ ਪੈਂਤੀ ਲਿਖੀ ਬੈਠੇ ਬਾਈ ਹੋਰੀ, ਤੇ ਬਾਕੀ ਥੋੜਾ ਬਹੁਤਾ ਮਾਣ ਤਾਣ ਤੁਹਾਡਾ ਆਇਆਂ ਦਾ ਕਰਾ ਦਿਆਂਗੇ।
ਮਾਣ ਤਾਣ ਜ਼ਰੂਰ ਹੋ ਜਾਊਗਾ ਬਾਈ।
ਤੇ ਨੰਬਰ ਬਾਈ ਤਕਰੀਬਨ ਸਾਰੇ ਪੰਜਾਬ ਖੜੇ ਟਰੈਕਟਰ।
ਨੰਬਰ ਪੰਜਾਬ ਬਾਈ।
ਠੀਕ ਹੈ ਜੀ,
ਅੱਗੇ ਟਰੈਕਟਰ ਆਪਣੇ ਕੋਲੇ ਆ ਗਿਆ ਜੀ, ਇਹ ਦੋ ਹਜ਼ਾਰ ਸੋਲਾਂ ਮਾਡਲ ਆ।
ਠੀਕ ਹੈ,
ਟਾਇਰ ਇਹਦੇ ਵੀ ਜਮਾ ਨਵੇਂ ਪਵਾਏ ਆਪਾਂ, ਜੋੜੀ ਮਗਰਲੀ ਬੀਕੇਟੀ ਅਸੀਂ ਆਪਣੇ ਜੇਕੇ ਦੀ।
ਬਿਲਕੁਲ ਠੀਕ ਹੈ ਜੀ।
ਸੋਲਾਂ ਮਾਡਲ, ਜਮਾਂ ਓਕੇ ਦੀ ਰਿਪੋਰਟ, ਬੰਦਾ ਆ ਜੇ, ਚਲਾ ਲੇ, ਟਰੈਕਟਰ ਚੈੱਕ ਕਰ ਲੇ। ਇਹਦਾ ਬਾਈ ਜੀ ਰੇਟ ਹੈਗਾ ਸਵਾ ਤਿੰਨ ਲੱਖ ਰੁਪਈਆ, ਤਿੰਨ ਲੱਖ ਦਸ ਹਜ਼ਾਰ ਦਾ ਆਪਾਂ ਨੈਟ ਦੇਣਾ ਇਹ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਈ ਇੱਕ ਯਾਰ ਲੋਨ।
ਦੀ ਆਪਸ਼ਨ ਲੋਨ ਦੀ ਆਪਸ਼ਨ ਬਾਈ ਦੇਖੋ, ਸਾਨੂੰ ਜਿਵੇਂ ਆਪਣੀ ਪੁਰਾਣੀ ਵੀਡੀਓ ਤੇ ਵੀ ਬਹੁਤ ਫੋਨ ਆਉਂਦੇ ਆ ਵੀ ਬਾਈ ਤੁਸੀਂ ਲੋਨ ਕਰਾ ਦਿੰਦੇ ਆ, ਸਿਬਲ ਘੱਟ ਆ ਜਾਂ ਕਿਵੇਂ।
ਹਾਂਜੀ,
ਸਿਬਲ ਦਾ ਮਾੜਾ ਮੋਟਾ ਉੱਤੇ ਥੱਲੇ ਤਾਂ ਐਡਜਸਟਮੈਂਟ ਹੋ ਜਾਂਦੀ ਹੈਗੀ।
ਠੀਕ ਹੈ ਜੀ।
ਲੋਨ ਦੀ ਜਿਹੜੀ ਸੁਵਿਧਾ ਉਹ ਆਪਣੇ ਕੋਲੇ ਤਕਰੀਬਨ ਸਾਰੇ ਟਰੈਕਟਰਾਂ ਦੀ ਹੈਗੀ ਆ।
ਹਾਂਜੀ,
ਜੇ ਕਿਸੇ ਨੇ ਕਰਾਉਣਾ ਤਾਂ ਹੋ ਜਾਂਦਾ।
ਠੀਕ ਹੈ,
ਫੰਡਿੰਗ ਜਿਹੜੀ ਇਹਦੀ ਆ ਜਾਂਦੀ ਆ, ਡਾਊਨ ਪੇਮੈਂਟ ਦੀ ਅਗਲਾ ਗੱਲ ਕਰਦਾ, ਉਹ ਆਪਣੇ ਕੋਲੇ ਪੰਜਾਹ ਹਜ਼ਾਰ ਤੋਂ ਲੱਖ ਰੁਪਏ ਤੱਕ ਡਾਊਨ ਪੇਮੈਂਟ ਦੀ ਲੋੜ ਪੈਂਦੀ ਆ ਆਪਾਂ ਨੂੰ।
ਠੀਕ ਹੈ, ਲੈ ਕੇ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ ਜਿਹੜਾ ਲੋਨ ਦਾ ਇਹ ਇਹ ਬਾਰਾਂ ਮਾਡਲ ਤੋਂ ਉੱਪਰ ਉੱਪਰ ਹੀ ਹੋਣਾਗਾ।
ਅੱਛਾ, ਇਹ ਵੀ ਗੱਲ ਦੱਸਤੀ, ਸਹੀ ਗੱਲ ਹੈ।
ਹਾਂਜੀ, ਇਹ ਵੀ ਗੱਲ ਨਾਲ, ਕਿਉਂਕਿ ਤਕਰੀਬਨ ਅਗਰ ਜਿਵੇਂ ਆਪਣੇ ਕੋਲੇ ਪਿੱਛੇ ਉਹ ਟਰੈਕਟਰ ਖੜਾ, ਉਹਦੇ ਫੋਨ ਆਉਂਦੇ ਰਹਿੰਦੇ ਆ, ਗੱਲ ਕਹਿੰਦਾ ਬਾਈ ਪੰਜ ਮਾਡਲ ਤੇ ਲੋਨ ਹੋ ਜੂ ਜਾਂ ਨੌ ਮਾਡਲ ਤੇ ਲੋਨ ਹੋ ਜੂ, ਉਹ ਬਾਰਾਂ ਮਾਡਲ ਤੇ ਲੋਨ ਹੋਣੇ ਉਦੋਂ ਉੱਪਰਲੇ ਮਾਡਲਾਂ ਤੇ।
ਹੂੰ, ਉਹਨਾਂ ਦਾ ਠੀਕ ਹੈ। ਲੈ ਮਿੱਤਰੋ, ਪਹਿਲੀ ਸ਼ਰਤ ਤਾਂ ਤੁਹਾਨੂੰ ਦੱਸਤੀ ਬਈ ਜਿਹੜਾ ਦੋ ਹਜ਼ਾਰ ਤੋਂ ਬਾਰਾਂ ਮਾਡਲ ਤੋਂ ਉੱਤੇ ਵਾਲੇ ਲੋਨ ਹੀ ਹੋ ਸਕਦੇ ਆ।
ਉਹ ਕੰਡੀਸ਼ਨ ਆ ਬੈਂਕਾਂ ਤੇ ਡਿਪੈਂਡ ਕਰ ਦਿੰਗਾ। ਅੱਗੇ ਆ ਗਿਆ ਆਪਣੇ ਕੋਲੇ ਅਰਜਨ ਛੇ ਸੌ ਪੰਜ ਅਲਟਰਾ, ਦੋ ਹਜ਼ਾਰ ਨੌ ਮਾਡਲ, ਪਾਵਰ ਸਟੀਅਰਿੰਗ।
ਤੇ ਹੂੰ,
ਟਾਇਰਾਂ ਦੀ ਆਪਾਂ ਗੱਲ ਕਰੀਏ ਤਾਂ ਪਝੱਤਰ ਤੋਂ ਪਚਾਸੀ ਪੈਸੇ ਟਾਇਰ ਨੇ ਇਹਨਾਂ ਦੇ।
ਨਵੇਂ ਨਵੇਂ ਵਰਗੇ ਹੀ ਆ, ਲੁੱਕ ਵੇਖੋਗੇ ਨਾ ਮੂਹਰੋਂ ਟਰੈਕਟਰ।
ਹਾਂਜੀ ਹਾਂਜੀ, ਨਵੇਂ ਵਰਗੇ ਟਾਇਰ ਆ ਬਾਈ।
ਹਾਂ, ਮੂਹਰੋਂ ਦੇਖੀ ਤਾਂ ਅਗਲਾ ਆਖੂ ਨਵੇਂ ਪਾਈ ਫਿਰਦਾ ਬਾਈ। ਇਹਦੀ ਬਈ ਇੰਜਨ ਗੇਅਰ ਦੀ ਹਾਲਤ ਕਿਵੇਂ ਹੈ?
ਇੰਜਨ ਗੇਅਰ ਓਕੇ ਆ ਬਾਈ ਜਮਾਂ, ਕੋਈ ਰੁਪਈਆ ਭਾਲਦਾ ਨਹੀਂ ਟਰੈਕਟਰ ਇਹ।
ਹੂੰ, ਠੀਕ ਹੈ,
ਤਿੰਨ ਲੱਖ ਤੇ ਪੱਚੀ ਹਜ਼ਾਰ ਦਾ ਆਪਾਂ ਦੇਣਾ ਨੈਟ।
ਠੀਕ ਹੈ। ਨੰਬਰ ਪੰਜਾਬ।
ਨੰਬਰ ਪੰਜਾਬ ਆ ਬਾਈ।
ਠੀਕ ਹੈ ਬਈ। ਲੈ ਵੀ ਮਿੱਤਰੋ, ਅਰਜਨ ਦੇਖ ਸਕਦੇ ਹੋ ਤੁਸੀਂ,
ਟਾਇਰਾਂ ਦੀ ਕੰਡੀਸ਼ਨ ਦਿਖਾ ਦਿਓ, ਜੇ ਕਿ ਟਾਇਰ ਪਾਏ ਹੋਏ ਆ
ਨੱਬੇ ਪੈਸੇ ਹੀ ਆ ਬਈ, ਅੱਸੀ ਤੋਂ ਵੀ ਮੈਨੂੰ ਤਾਂ ਜ਼ਿਆਦਾ ਲੱਗ ਰਹੇ ਆ ਸਾਰਾ।
ਅੱਸੀ ਪਲੱਸ ਹੀ ਹੋਣਗੇ ਬਾਈ। ਜਦੋਂ ਆਪਾਂ ਚੀਜ਼ ਘੱਟ ਦੱਸਾਂਗੇ ਤਾਂ ਅਗਲਾ ਵੱਧ ਦੇਖੂਗਾ, ਬੰਦਾ ਖੁਸ਼ ਹੁੰਦਾਗਾ ਵੀ ਉਹ ਗੱਲ ਦਾ ਵੀ ਫਰਕ ਆ ਜਾਂਦਾ।
ਬਿਲਕੁਲ ਬਿਲਕੁਲ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ ਜੀ, ਤੇ ਬਾਕੀ ਸਾਰਾ ਰੀਜਨਲ ਟਰੈਕਟਰ ਖੜਾ
ਕੋਈ ਟੁੱਟ ਭੱਜ ਨਹੀਂ ਬਾਈ, ਜਿਵੇਂ ਕਿ ਮਗਰਾਟਾ ਮਗਰੂਟਾ ਦਾ ਕੋਈ ਹੁੰਦਾ, ਕਿਤੇ ਮਰਜ਼ੀ ਦੇਖੋ
ਆ ਬਈ। ਡੈਕ ਡੁੱਕ ਵੀ ਨਾਲ ਹੀ ਆ ਹੈ।
ਸਾਰਾ ਕੁਝ ਬਾਈ ਆਈ ਆਪਣੇ ਕੋਲ ਉਹ ਕੰਮ ਹੀ ਨਹੀਂ ਬਾਈ, ਜਿਵੇਂ ਟਰੈਕਟਰ ਆਇਆ ਯਾਰ ਆਪਾਂ ਉਦਾਂ ਹੀ ਦੇਖੋ ਸੇਲ ਕਰ ਦਿਆਂਗੇ।
ਠੀਕ ਹੈ। ਹਾਂ, ਛਤਰੀਆਂ 'ਚ ਵੀ ਪੱਖੇ ਪੁੱਖੇ ਲੱਗੇ ਮਿੱਤਰੋ, ਸਾਰਾ ਕੁਛ ਉਵੇਂ ਹੀ ਹੈ।
ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਸੋਨਾਲੀਕਾ ਦੋ ਹਜ਼ਾਰ ਬਾਈ ਮਾਡਲ, ਪੰਜਾਬ ਨੰਬਰ ਟਰੈਕਟਰ ਆ ਬਾਈ, ਸੀਐਟ ਦੇ ਨਾਲ ਦੇ ਟਾਇਰ ਆ ਇਹਦੇ।
ਠੀਕ ਹੈ। ਹੂੰ ਹੂੰ, ਖੜਾਵੇ ਦਾ ਬੜਾ ਸੋਹਣਾ ਟਰੈਕਟਰ ਆ ਮਿੱਤਰੋ। ਬਾਕੀ ਤੁਸੀਂ ਦੇਖੋ, ਇਹ ਬਈ ਪੇਂਟ ਪੂੰਟ ਦਾ ਇਹਦਾ
ਨਾ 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 ਵੀਰੇ, ਕਿਤੋਂ ਕੋਈ ਪੇਂਟ ਨਹੀਂ, ਜਿਵੇਂ ਕਸਟਮਰ ਤੋਂ ਆਇਆ ਸੀਗਾ ਉਵੇਂ ਦਾ ਉਵੇਂ ਟਰੈਕਟਰ ਆ ਗਿਆ ਬਿਲਕੁਲ।
ਉਵੇਂ ਹੀ ਖੜਾ।
ਦੋ ਹਜ਼ਾਰ ਬਾਈ ਮਾਡਲ ਆ, ਸੀਐਟ ਕੰਪਨੀ ਦੇ ਟਾਇਰ ਆ, ਟਾਇਰ ਪੈਂਹਠ ਤੋਂ ਸੱਤਰ ਪੈਸੇ ਆ ਬਾਈ।
ਠੀਕ ਹੈ,
ਹਾਈ ਲੋ ਦਾ, high low two speed ਦੇ ਵਿੱਚ ਬਾਈ।
ਠੀਕ ਹੈ ਜੀ। High low two speed tractor ਹੈ। ਠੀਕ ਹੈ। ਇਹਦਾ ਫਿਰ ਕੀ ਰੇਟ ਕਰ ਰਹੇ ਆਪਾਂ?
ਨਹੀਂ ਆ ਦੇਖੋ ਹੁੱਕ ਹੱਕ ਕਿਤੋਂ ਆਪਾਂ ਦੇਖੀਏ ਤਾਂ ਰੇਟ ਬਾਈ ਇਹ ਆਪਾਂ ਸਾਢੇ ਪੰਜ ਲੱਖ ਰੁਪਏ ਦਾ ਦੇਣਾ ਨੈਟ।
ਹੂੰ, ਠੀਕ ਹੈ।
ਹਾਂਜੀ,
ਲੈ ਵੀ ਇਹ ਵੀ ਵਾਹੀ ਤੇ ਚੱਲਿਆ ਹੋਇਆ, ਹੁੱਕ ਹੱਕ ਤੋਂ।
ਵਾਈ ਤੇ ਚੱਲਿਆ, ਹੁੱਕ ਹੱਕ ਤੋਂ ਅਗਲਾ ਪਤਾ ਲੱਗ ਜਾਂਦਾ।
ਬਾਕੀ ਬੰਦੇ ਸਾਰੇ ਸਮਝਦਾਰ ਆ, ਵੇਖ ਲੈਣਗੇ ਨਿਸ਼ਾਨੀਆਂ ਇਹਦੀਆਂ।
ਹਾਂਜੀ ਹਾਂਜੀ। ਅੱਗੇ ਆ ਗਿਆ ਆਪਣੇ ਕੋਲੇ ਸੋਨਾਲੀਕਾ ਆਰ ਐਕਸ ਪੰਜਾਹ, ਤਿੰਨ ਸਿਲੰਡਰ ਟਰੈਕਟਰ 'ਚ।
ਹੂੰ, ਠੀਕ ਹੈ।
ਇਹ ਵੀ ਕਈ ਵਾਰੀ ਗਾਹਕਾਂ ਦੇ ਭੁਲੇਖਾ ਆ ਜਾਂਦਾ ਮਨ 'ਚ ਵੀ ਪੰਜਾਹ ਬਈ ਇਹ ਸੱਤ ਸੌ ਪੰਜਾਹ ਹੋਊਗਾ ਜਾਂ ਕਿਵੇਂ ਆ।
ਅੱਛਾ,
ਸੱਤ ਸੌ ਪੰਜਾਹ ਟਰੈਕਟਰ ਜਿਹੜਾ ਉਹ ਚਾਰ ਸਿਲੰਡਰ 'ਚ ਹੁੰਦਾਗਾ, ਇਹ ਇਕੱਲਾ ਪੰਜਾਹ ਤਿੰਨ ਸਿਲੰਡਰ ਵਾਲਾ ਮਾਡਲ ਆ ਇਹ।
ਠੀਕ ਹੈ,
ਜਿਹੜਾ ਪਹਿਲਾਂ ਦੋ ਹਜ਼ਾਰ ਸੋਲਾਂ ਸਤਾਰਾਂ ਚ ਆਉਂਦੇ ਸੀ, ਮਿੰਨੀ ਸੱਠ ਆਉਂਦੇ ਸੀ, ਜਦੋਂ ਤੇ ਸਿਕੰਦਰ ਸੀਰੀਜ਼ ਚੇਂਜ ਹੋਈ ਸੀ ਬਈ, ਉਦੋਂ ਇਕੱਲਾ ਪੰਜਾਹ ਮਾਡਲ ਦਾ ਨਾਂ ਕਰਤਾ ਸੀਗਾ ਇਹਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਬਈ।
ਹੁਣ ਇਹਨੂੰ ਆਰ ਐਕਸ ਪੰਜਾਹ ਕਹਿੰਦੇ ਆ। ਜਿਹੜਾ ਚਾਰ ਸਿਲੰਡਰ ਆ ਉਹ ਆਰ ਐਕਸ ਸੱਤ ਸੌ ਪੰਜਾਹ ਆ ਜਾਂਦਾਗਾ।
ਠੀਕ ਹੈ, ਠੀਕ ਹੈ।
ਜੇ ਆਪਾਂ ਇਹਦੇ ਚਾਰ ਸਿਲੰਡਰ ਦੀ ਗੱਲ ਕਰੀਏ ਤਾਂ ਆਪਾਂ ਰੰਗ ਪੇਂਟ ਦਿਖਾ ਦਈਏ ਤਾਂ ਜਮਾਂ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਆ ਬਈ।
ਹੂੰ ਹੂੰ, ਕਰੋ ਚੈੱਕ ਬਈ ਮਿੱਤਰੋ।
ਟਾਇਰਾਂ ਦੀ ਗੱਲ ਕਰੀਏ ਆਪਾਂ ਤਾਂ B K T company ਦੇ ਟਾਇਰ ਆ ਬਈ, ਪਚਾਨਵੇਂ ਪੈਸੇ ਕੰਡੀਸ਼ਨ ਦੇ ਟਾਇਰ ਹੈਗੇ,
ਬਿਲਕੁਲ ਬਿਲਕੁਲ ਮਿੱਤਰੋ, ਜਮਾਂ ਨਵੇਂ ਟਾਇਰ ਆ ਬਈ।
ਬਿਲਕੁਲ ਜ਼ਿਮੀਂਦਾਰ ਚੱਲਿਆ। ਲੋਕਲ ਮੁਕਤਸਰ ਦਾ ਨੰਬਰ, ਫਸਟ ਪਾਰਟੀ ਦਾ ਟਰੈਕਟਰ ਹੈਗਾ।
ਠੀਕ ਹੈ।
ਹਾਂਜੀ, ਡਬਲ ਡਿਸਟ੍ਰੀਬਿਊਟਰ, ਕੰਪਿਊਟਰ ਕਿਰਾਏ ਤੇ ਕਿਵੇਂ ਮਰਜ਼ੀ ਚਲਾਉਣ ਵਾਸਤੇ।
ਤਾਂ ਇੱਕ ਵੱਡੀ ਬਈ ਗੱਲ ਇਹ ਤੁਹਾਡੇ ਵਧੀਆ ਇੱਥੇ ਜ਼ਿਆਦਾ ਲੋਕਲ ਨੰਬਰ ਹੀ ਹੁੰਦੇ ਆ, ਮੁਕਤਸਰ ਹੁੰਦੇ ਆ।
ਲੋਕਲ ਨੰਬਰ ਹੁੰਦੇ ਆ ਬਾਈ ਆਪਣੇ ਕੋਲ। ਬਾਕੀ ਜੇ ਕੋਈ ਆਪਣੇ ਕੋਲੇ ਬਾਹਰ ਦਾ ਨੰਬਰ ਟਰੈਕਟਰ ਹੋਵੇ ਵੀ ਤਾਂ ਆਪਾਂ ਤਕਰੀਬਨ ਦੱਸ ਹੀ ਦਿੰਦੇ ਆ ਵੀ ਹਰੇਕ ਟਰੈਕਟਰ ਇੱਕ ਦੋ ਗਿਣਤੀ ਦੇ ਹੈਗੇ, ਜਿਵੇਂ ਫਾਰਮ ਵਗੈਰਾ ਹੋ ਗਿਆ।
ਤੇ ਹਾਂਜੀ, ਹਾਂ, ਉਹ ਇੱਕ ਮਾਨਸਾ ਦਾ ਸੀਗਾ ਬਸ।
ਹਾਂਜੀ ਹਾਂਜੀ, ਪੀ ਬੀ ਇਕੱਤੀ ਨੰਬਰ ਸੀ, ਉਹ ਵੀ ਆਪਾਂ ਸਟਾਰਟਿੰਗ 'ਚ ਦੱਸਤਾ ਸੀਗਾ।
ਹਾਂ, ਠੀਕ ਹੈ, ਠੀਕ ਹੈ ਬਾਈ, ਠੀਕ ਹੈ,
ਆ ਜਾਓ, ਆਪਣੇ ਕੋਲ ਟਰੈਕਟਰ ਹੋਰ ਵੀ ਪਿੱਛੇ ਖੜਿਆ, ਛੋਟੇ ਮੁੱਲ ਦੇ ਟਰੈਕਟਰ ਜਿਹੜੇ
ਠੀਕ ਹੈ ਜੀ। ਚਲੋ ਮਿੱਤਰੋ, ਅੱਗੇ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਕਿਸੇ ਵੀਰ ਨੇ ਅੱਜ ਨਹੀਂ ਟਰੈਕਟਰ ਲੈਣਾ, ਛੇਆਂ ਮਹੀਨਿਆਂ ਨੂੰ ਲੈਣਾ, ਤਾਂ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ ਲਓ ਤੇ ਮੁਕਤਸਰ ਦੀ ਸੋਨਾਲੀਕਾ ਏਜੰਸੀ ਨੂੰ ਜ਼ਰੂਰ ਯਾਦ ਕਰਨਾ।
ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਸਹੀ ਗੱਲ ਹੈ।
ਕਿਸੇ ਮੰਡੀ ਤੇ ਜਾਣ ਦੀ ਲੋੜ ਨਹੀਂ, ਪਹਿਲਾਂ ਇੱਥੇ ਟਰੈਕਟਰ ਦੇਖਣਾ। ਉਹ ਬਾਈ ਹੋਰਾਂ ਕੋਲੇ ਪੱਚੀ ਤੀਹ ਟਰੈਕਟਰ ਹਰ ਵੇਲੇ ਖੜੇ ਹੁੰਦੇ ਆ। ਬਈ ਆਪਾਂ ਦੱਸ ਦਈਏ ਨਾਲ ਨਾਲ ਵੀ ਆਪਣੀ ਹੋਰ ਕਿਹੜੀ ਜਗ੍ਹਾ ਏਜੰਸੀ ਹੈ।
ਆਪਣੀ ਬਾਈ ਨਾਲ ਆਪਣੇ ਜਲਾਲਾਬਾਦ ਆਪਣੀ ਬ੍ਰਾਂਚ ਆ ਗਈ, ਡੀਲਰਸ਼ਿਪ ਹੀ ਕਹਿ ਲਓ ਆਪਾਂ ਉਹਨੂੰ।
ਠੀਕ ਹੈ। ਹੂੰ
ਉੱਥੇ ਵੀ ਆਪਣੇ ਕੋਲੇ ਨਵੇਂ ਟਰੈਕਟਰ, ਪੁਰਾਣੇ ਟਰੈਕਟਰ ਸਾਰੇ ਹੀ ਹੁੰਦੇ ਹੈਗੇ।
ਹੂੰ
ਇੱਥੇ ਆਪਾਂ ਗੱਲ ਕਰਦੇ ਹਾਂ ਬਾਈ ਹੁਣ ਪਾਵਰ ਟਰੈਕ ਟਰੈਕਟਰ ਦੀ।
ਠੀਕ ਹੈ ਜੀ,
ਪਾਵਰ ਟਰੈਕ ਚਾਰ ਸੌ ਚੌਂਤੀ, ਦੋ ਹਜ਼ਾਰ ਚੌਦਾਂ ਮਾਡਲ।
ਠੀਕ ਹੈ ਜੀ।
ਹਾਂਜੀ, ਟੇਪ ਲੱਗੀ ਹੋਈ ਹੈ ਵੀਰੇ ਇਹਦੇ।
ਆ ਉੱਪਰ ਟੇਪ ਕਰੀ ਵੀ ਕਿਸੇ ਨੇ ਬਈ? ਠੀਕ ਹੈ ਜੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਜਿਹੜੀ ਹੈਗੀ ਹੈ, ਮੁੱਲ ਵੀ ਬਿਲਕੁਲ ਚੌਦਾਂ ਮਾਡਲ ਦੇ ਅਕੋਰਡਿੰਗ, ਜੇ ਕਿਸੇ ਬੰਦੇ ਨੇ ਢੋਆ ਢੁਆਈ ਵਾਸਤੇ ਨਾਲ ਵੱਡੇ ਟਰੈਕਟਰਾਂ ਦੇ ਨਾਲ ਰੱਖਣਾ ਤਾਂ ਵੀ ਉਹਦੇ ਵਿੱਚ ਬਹੁਤ ਵਧੀਆ ਜਾਣੀ ਕਿ ਦਿੰਦਾ ਹੈ ਪਰਫਾਰਮੈਂਸ ਟਰੈਕਟਰ ਦੀ ਵੀ।
ਹੂੰ ਬਿਲਕੁਲ ਬਿਲਕੁਲ ਬਈ, ਇਹਨਾਂ ਦਾ ਹੀ ਕਹਿੰਦੇ ਹੁੰਦੇ ਆ ਡੀਜ਼ਲ ਐਵਰੇਜ ਹੀ ਬਹੁਤ ਵਧੀਆ ਹੁੰਦੀ।
ਡੀਜ਼ਲ ਐਵਰੇਜ ਬਹੁਤ ਵਧੀਆ।
ਹਾਂ, ਇਹ ਫਿਰ ਕਿੰਨੇ ਦਾ ਜਾਊ ਬਾਈ?
ਇਹ ਬਾਈ ਇਹਦੇ ਲਿੰਕਾਂ ਲੁੰਕਾਂ ਹੈ ਨਹੀਂਗੇ, ਜਿਵੇਂ ਟਰੈਕਟਰ ਖੜਾ ਇਦਾਂ ਹੀ ਆ।
ਠੀਕ ਹੈ,
ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਵੀ ਜਿਹੜਾ ਕੋਈ ਟਰੈਕਟਰ ਆਪਣੇ ਜਿੰਨਾ ਸਮਾਨ ਨਾਲ ਹੁੰਦਾ ਆਪਾਂ ਉਵੇਂ ਹੀ ਦਿੰਨੇ ਆਂਗੇ।
ਠੀਕ ਹੈ ਜੀ,
ਇੱਕ ਲੱਖ ਦੇ ਸੱਤਰ ਹਜ਼ਾਰ ਰੁਪਏ ਦਾ ਬਾਈ, ਫਸਟ ਪਾਰਟੀ ਦਾ, ਲੋਕਲ ਮੁਕਤਸਰ ਦਾ ਨੰਬਰ ਟਰੈਕਟਰ ਹੈਗਾ।
ਠੀਕ ਹੈ, ਠੀਕ ਹੈ। ਊਂ ਬਈ ਹੋਰ ਇਹਦੇ ਤੇ ਕੋਈ ਕਾਗਜ਼ ਪੱਤਰਾਂ 'ਚ ਤਾਂ ਕੋਈ ਇਸ਼ੂ ਨਹੀਂ?
ਨਾ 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 ਵੀਰੇ, ਸਾਰਾ ਆਪਣੇ ਕੋਲੇ ਓਕੇ ਦੀ ਰਿਪੋਰਟ ਪੇਪਰ ਹੁੰਦੇ ਹੈਗੇ। ਪਹਿਲੇ ਨੰਬਰ ਤੇ ਆਪਾਂ ਪੇਪਰ ਹੀ ਚੈੱਕ ਕਰਦੇ ਹਾਂ ਟਰੈਕਟਰ ਕੱਟਣ ਲੱਗੇ।
ਠੀਕ ਹੈ,
ਅੱਗੇ ਆ ਗਿਆ ਬਾਈ ਆਪਣੇ ਕੋਲੇ ਮਹਿੰਦਰਾ।
ਠੀਕ ਹੈ ਬਾਈ। ਡੀ ਆਈ ਆ ਗਿਆ ਮਿੱਤਰੋ।
ਹਾਂਜੀ, ਮਾਡਲ ਤਾਂ ਇਹ ਹੋਊਗਾ ਮੇਰੇ ਖਿਆਲ 'ਚ ਸੱਤਰ ਪਝੱਤਰ ਇੰਨੇ ਕੁ ਮਾਡਲ ਦੇ ਹੋਣਾ ਹੈ, ਐਂਟਰ ਵਾਲਾ ਮਾਡਲ ਜਾਂ ਇਹ।
ਹੂੰ ਹੂੰ
ਇਹ ਆਪਾਂ ਨੈਟ ਪਚਾਨਵੇਂ ਹਜ਼ਾਰ ਦਾ ਦੇਣਾ ਬਾਈ ਇਹ।
ਠੀਕ ਹੈ ਜੀ,
ਇੰਜਨ ਗੇਅਰ ਦਾ ਜਮਾ ਓਕੇ ਆ, ਦਾਣੇ ਤੇ ਆ ਟਰੈਕਟਰ ਬਾਈ।
ਠੀਕ ਹੈ। ਇਹ ਇਹਦਾ ਮਾਡਲ ਨਹੀਂ ਪਤਾ ਕਿਹੜੇ ਸਾਲ ਦਾ ਜੀ?
ਮਾਡਲ ਸੱਤਰ ਪਝੱਤਰ ਹੋਊਗਾ ਬਾਈ ਇਹ।
ਸੱਤਰ ਪਝੱਤਰ ਹੋਊਗਾ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਮਿੱਤਰੋ, ਅੱਗੇ ਦਿਖਾਉਣੇ ਤੁਹਾਨੂੰ।
ਅੱਗੇ ਆ ਗਿਆ ਆਪਣੇ ਕੋਲੇ ਆਇਸ਼ਰ, ਫੇਰ ਆ ਗਿਆ ਜੀ ਤਿੰਨ ਸੌ ਅਠਾਹਠ, ਦੋ ਹਜ਼ਾਰ ਸਤਾਰਾਂ ਮਾਡਲ। ਟਾਇਰਾਂ ਟੂਰਾਂ ਦੀ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਤਾਂ ਟਾਇਰ ਇਹਦੇ ਪੈਂਤੀ ਤੋਂ ਚਾਲੀ ਕੁ ਪੈਸੇ ਟਾਇਰ ਹੋਣਗੇ।
ਠੀਕ ਹੈ ਜੀ,
ਇੰਜਨ ਗੇਅਰ ਦਾ ਜਮਾ ਓਕੇ ਆ ਬਾਈ, ਬੰਦਾ ਆਵੇ ਆ ਕੇ ਚਲਾ ਕੇ ਚੈੱਕ ਕਰ ਸਕਦਾਗਾ। ਮੁੱਲ ਇਹਦਾ ਨਿੱਕਾ ਜਿਹਾ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ, ਕਰੋ ਚੈੱਕ ਫਿਰ। ਇਹਦੇ ਬਈ ਆ ਮਗਰਾੜ ਲੱਗਦਾ ਹੋਏ ਹੁੰਦੇ ਜਿਵੇਂ।
ਮਗਰਾਟ ਬਈ ਇਹਦੇ ਪੇਂਟ ਤਿਆਰ ਕਰਵਾਏ ਵੇ ਆਪਾਂ।
ਠੀਕ ਹੈ, ਹਾਂ ਸਹੀ ਹੈ।
ਦੇਖੋ ਜਿਹੜੀ ਚੀਜ਼ ਆ ਨਾ ਹੈਗੀ ਆ ਉਹ ਹੈਗੀ ਆ, ਵੀ ਐਵੇਂ ਜ਼ਿਆਦਾ ਮੁੜ ਕੇ ਉਹ ਚੀਜ਼ ਬਈ ਕਸਟਮਰ ਵੀ ਖੜਦਾ ਨਹੀਂਗਾ ਜਾਂ ਟੁੱਟੇ ਭੱਜੇ ਹੋਣ ਤਾਂ। ਮਗਰਾਟ ਬਣੇ ਹੋਏ ਆ ਇਹਦੇ, ਰੰਗ ਪੇਂਟ ਹੋਏ ਆ ਮਗਰਾਟ।
ਠੀਕ ਹੈ, ਠੀਕ ਹੈ ਜੀ। ਬਾਕੀ ਸਾਰਾ ਤਕਰੀਬਨ ਰੀਜਨਲ।
ਬਾਕੀ ਸਾਰਾ ਤਕਰੀਬਨ ਦੇਖੋ ਕਿਤੇ ਪੇਂਟ ਪੂੰਟ ਕਿਤੇ ਕੁਝ ਨਹੀਂ ਵੱਜਿਆ, ਸਾਰਾ ਕੁਝ ਉਵੇਂ ਜਿਵੇਂ ਨਾਲ ਆ ਗਿਆ।
ਠੀਕ ਹੈ ਜੀ।
ਅੱਗੇ ਆ ਗਿਆ ਆਪਣੇ ਕੋਲੇ ਆਇਸ਼ਰ ਤਿੰਨ ਸੌ ਅਠਾਹਠ ਫੇਰ ਦੋ ਹਜ਼ਾਰ ਅਠਾਰਾਂ ਮਾਡਲ।
ਹੂੰ
ਇਹਦੇ ਟਾਇਰਾਂ ਦੀ ਆਪਾਂ ਗੱਲ ਕਰੀਏ ਤਾਂ ਪਝੱਤਰ ਤੋਂ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ। ਗੁੱਡੀਅਰ ਕੰਪਨੀ ਦੇ ਟਾਇਰ ਆਗੇ ਤੇਰਾਂ ਛੇ ਅਠਾਈ ਦੇ।
ਠੀਕ ਹੈ, ਠੀਕ ਹੈ ਜੀ।
ਰੇਟ ਇਹਦਾ ਬਾਈ ਚਾਰ ਲੱਖ ਰੁਪਇਆ ਨੈਟ ਆਪਾਂ ਦੇਣਾ ਹੀ ਆ।
ਠੀਕ ਹੈ, ਠੀਕ ਹੈ ਜੀ।
ਉਨਾਹਠ ਗਿਆਰਾਂ ਆਪਾਂ ਪਹਿਲਾਂ ਵੀ ਦਿਖਾਇਆ ਸੀ ਵੀਡੀਓ 'ਚ।
ਹਾਂਜੀ।
ਇਹ ਅਠਾਨਵੇਂ ਮਾਡਲ ਆ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਆ ਤੇ ਮੁੱਲ ਇਹਦਾ ਦੋ ਲੱਖ ਰੁਪਈਆ ਜੀ।
ਠੀਕ ਹੈ, ਠੀਕ ਹੈ ਜੀ। ਪੂਰਾ ਦੋ ਲੱਖ ਰੁਪਈਆ, ਉਨੱਤੀ ਤੱਕ ਪਾਸਿੰਗ ਆ। ਤੇ ਇਹ ਬਿਲਕੁਲ ਬਿਲਕੁਲ, ਅੱਜ ਕੱਲ੍ਹ ਜਿਵੇਂ ਤਿਆਰ ਕਰਾਉਂਦੇ ਆ ਤਾਂ ਵੀ ਉਨੱਤੀ ਤੱਕ ਪਾਸਿੰਗ ਵਾਲਾ ਤਿਆਰ ਕਰਾਓ ਅਗਲਾ, ਨਹੀਂ ਮਿਲਦਾ।
ਲੋਕਾਂ ਦੀ ਪਹਿਲੀ ਪਸੰਦ ਜੇ ਆਪਾਂ ਕਹਿ ਲਈਏ ਤਾਂ ਉਨਾਹਠ ਗਿਆਰਾਂ ਉਨੱਤੀ ਤੱਕ ਪਾਸਿੰਗ ਵਾਲਾ। ਹਾਂਜੀ ਬਾਈ, ਟਰੈਕਟਰ ਮਿਲਦਾ ਨਹੀਂ ਟਰੈਕਟਰ ਛੇਤੀ ਤਿਆਰ ਕਰਾਉਣ ਵਾਲੇ ਬੰਦੇ ਨੂੰ, ਜਾਂ ਕਿਸੇ ਨੇ ਬਾਹਰ ਵਗੈਰਾ ਲੈ ਕੇ ਜਾਣਾਗਾ, ਜਿਹਨੇ ਫੁੱਲ ਮੋਡੀਫਾਈ ਕਰਾਉਣਾ, ਉਹਦੇ ਵਾਸਤੇ ਬਹੁਤ ਬੈਸਟ ਚੀਜ਼ ਆ ਜੀ।
ਸਹੀ ਗੱਲ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਅੱਗੇ ਆ ਗਿਆ ਬਾਈ ਆਪਣੇ ਕੋਲੇ ਨਿਊ ਹਾਲੈਂਡ ਛੱਤੀ ਤੀਹ, ਹਰਿਆਣਾ ਨੰਬਰ ਆ ਬਾਈ ਇਹ, ਦੋ ਹਜ਼ਾਰ ਪੰਜ ਮਾਡਲ ਆ।
ਠੀਕ ਹੈ ਜੀ। ਹੂੰ ਹੂੰ।
ਨੈਟ ਆਪਾਂ ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਦੇਣਾ, ਹਾਂ ਜਾਂ ਨਾ?
ਲੈ ਵੀ ਮਿੱਤਰੋ, ਜਮਾਂ ਹੀ ਛੋਟਾ ਜਿਹਾ ਰੇਟ ਹੈ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ, ਦੋ ਹਜ਼ਾਰ ਚਾਰ ਮਾਡਲ।
ਜੇ ਆਪਾਂ ਰੰਗ ਪੇਂਟ ਦੀ ਗੱਲ ਕਰੀਏ ਤਾਂ ਬਾਈ ਪਹਿਲਾਂ ਰੰਗ ਪੇਂਟ ਹੋਇਆ ਵਿਆ, ਇਹ ਤਿਆਰੀ ਟਰੈਕਟਰ ਦੀ ਹੋਈ ਵੀ ਆ, ਪਰ ਆਪਣੇ ਕੋਲੇ ਜਿਵੇਂ ਆਇਆ ਸੀ ਉਸੇ ਕੰਡੀਸ਼ਨ ਦਾ ਹੀ ਆ।
ਠੀਕ ਹੈ, ਠੀਕ ਹੈ ਜੀ।
ਟਾਇਰਾਂ ਦੀ ਆਪਾਂ ਦਿਖਾ ਦਿਓ।
ਆਹ ਟਾਇਰ ਤਾਂ ਬਈ ਅਗਲੇ ਦੇ ਸਾਹਮਣੇ ਹਨਾ ਵੀਡੀਓ ਦੇ ਵਿੱਚ।
ਹਾਂਜੀ ਬਾਈ, ਵੀਡੀਓ 'ਚ ਦੇਖ ਲਏ ਤਾਂ ਟਾਇਰ ਤੀਹ ਤੋਂ ਪੈਂਤੀ ਪੈਸੇ ਆ, ਕਿਉਂਕਿ ਕਿਸੇ ਬੰਦੇ ਨੇ ਦੂਰੋਂ ਆਉਣਾ ਹੁੰਦਾ ਬਾਈ, ਅਗਲਾ ਬਾਅਦ ਚ ਕਹਿੰਦਾ ਸਾਨੂੰ ਸੱਚਾਈ ਨਹੀਂ ਦੱਸੀ ਜਾਂ ਕਿਵੇਂ ਆ ਬਾਈ।
ਹੂੰ। ਬਿਲਕੁਲ
ਉਹ ਆਪਾਂ ਸਾਰੀ ਗੱਲ ਵੀਡੀਓ ਦੇ ਵਿੱਚ ਵੀ ਦੱਸ ਦਿੰਦੇ, ਫੋਨ ਵੀ ਬਾਕੀ ਕਰਨਗੇ।
ਬਿਲਕੁਲ ਬਿਲਕੁਲ ਬਾਈ।
ਮੋਬਾਈਲ ਨੰਬਰ ਆਪਾਂ ਬੋਲ ਦਿੰਦੇ ਹਾਂ ਨੜਿਨਵੇਂ ਇੱਕ ਇਕਿਆਲੀ ਜ਼ੀਰੋ ਸੱਤਰ ਤੇਤੀ,
ਹਾਂਜੀ ਹਾਂ। ਠੀਕ ਹੈ, ਠੀਕ ਹੈ ਜੀ। ਬਾਕੀ ਮਿੱਤਰੋ ਸਕਰੀਨ ਤੇ ਨੰਬਰ ਆ ਰਹੇ ਆ, ਸਕਰੀਨ ਉੱਪਰ ਵੀ ਲਾਵਾਂਗੇ ਆਪਾਂ।
ਸਕਰੀਨ ਤੇ ਨੰਬਰ ਸ਼ੋਅ ਹੋਈ ਜਾਂਦੇ ਆ ਜੀ। ਹਾਂਜੀ ਹਾਂਜੀ।
ਤੇ ਬਾਕੀ
ਅੱਗੇ ਆ ਗਿਆ ਬਾਈ ਆਪਣੇ ਕੋਲੇ ਸਵਰਾਜ ਸੱਤ ਸੌ। ਰੰਗ ਪੇਂਟ ਦੀ ਆਪਾਂ ਗੱਲ ਕਰਕੇ ਤਾਂ ਬਾਈ ਦੇਖੋ ਤੁਹਾਡੇ ਸਾਹਮਣੇ ਆ ਨਾ ਵੀ ਰੰਗ ਪੇਂਟ ਤਾਂ ਉੱਡਿਆ ਹੋਇਆ, ਬਾਹਰ ਬੂਰ ਖੜਨ ਕਰਕੇ ਮਾਡਲ ਦੇ ਅਕੋਰਡਿੰਗ ਵੀ ਚਲੋ ਫਰਕ ਪੈ ਜਾਂਦਾ, ਪਰ ਆਪਾਂ ਨੈਟ ਇਹ ਬਾਈ ਪਚਾਸੀ ਹਜ਼ਾਰ ਰੁਪਏ ਦਾ ਦੇਣਾ ਟਰੈਕਟਰ ਇਹ।
ਪੈਂਤੀ। ਹਾਂਜੀ। ਠੀਕ ਹੈ ਜੀ। ਠੀਕ ਹੈ,
ਸੱਤ ਸੌ ਪੈਂਤੀ ਸਮਾਨ ਜਿਵੇਂ ਆ ਕੋਈ ਬੈਟਰੀ ਬੂਟਰੀ ਜਿਹੜਾ ਕੋਈ ਵਿੱਚੇ ਨਾਲ ਹੀ ਆ ਇਹਦੇ ਬਾਈ।
ਠੀਕ ਹੈ,
ਹਾਂਜੀ ਹਾਂਜੀ। ਅੱਗੇ ਆਪਣੇ ਕੋਲੇ ਪੱਚੀ ਗਿਆਰਾਂ ਖੜਾ ਬਾਈ, ਇਹ ਆਪਾਂ ਨੈਟ ਪਚਾਨਵੇਂ ਹਜ਼ਾਰ ਦਾ ਦੇਣਾਗਾ
ਠੀਕ ਹੈ ਜੀ। ਠੀਕ ਹੈ ਜੀ।
ਤੇ ਤਿਰਾਸੀ ਕੇ ਚੁਰਾਸੀ ਮਾਡਲ ਆਗਾ। ਫਿਰ ਪਿੱਛੇ ਇਕਾਨਵੇਂ ਬਾਨਵੇਂ ਮਾਡਲ ਦੇ ਟਰੈਕਟਰ ਖੜੇ ਆਇਸ਼ਰ ਆ ਗਏ, ਉਹ ਆਪਾਂ ਅੱਸੀ ਅੱਸੀ ਹਜ਼ਾਰ ਦੇ ਦੇਣੇ ਆ।
ਹੂੰ ਹੂੰ।
ਆਪਣੇ ਕੋਲੇ ਅੱਗੇ ਆ ਗਿਆ ਸੋਨਾਲੀਕਾ ਸੱਠ, ਇਹ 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 ਪੈਂਤੀ ਗਿਆਰਾਂ ਬਾਈ, ਇਹ ਸੇਲ ਹੋਇਆ ਹੋਇਆ ਪਿਛਲੀ ਵੀਡੀਓ ਦੇ ਵਿੱਚ।
ਤੇ ਜਿਵੇਂ ਇਹ ਬਈ ਇੱਕ ਸੋਨਾਲੀਕਾ ਖੜਾ ਸੀ, ਇੱਕ ਆਹ ਖੜਾ। ਅੱਛਾ, ਸੇਲ ਹੋਇਆ।
ਇਹ ਰੋਪੜ ਦੇ ਨਾਲ ਆ, ਬੰਦੇ ਨੇ ਉੱਥੋਂ ਲਿਆ ਗਿਆ ਤੇ ਉਹ ਸੋਮਵਾਰ ਲੈਣ ਆਉਣਾ ਉਹਨਾਂ ਨੇ।
ਠੀਕ ਠੀਕ ਹੈ, ਬੜੀ ਦੂਰੋਂ। ਠੀਕ ਹੈ,
ਹਾਂਜੀ ਹਾਂਜੀ, ਸਾਈ ਪਾਤੀ ਸੀ ਉਹਨਾਂ ਨੇ ਗੂਗਲ ਪੇ।
ਠੀਕ ਹੈ ਜੀ।
ਅੱਗੇ ਆ ਗਿਆ ਵੀ ਸੋਨਾਲੀਕਾ ਸੱਠ ਆਰ ਐਕਸ। ਕੰਡੀਸ਼ਨ ਟਾਇਰਾਂ ਦੀ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਤਾਂ ਪਚਾਸੀ ਪੈਸੇ ਟਾਇਰ ਆ ਬਾਈ ਇਹਦੇ, ਪਚਾਸੀ ਨਾਲੋਂ ਵੀ ਵੱਧ ਹੀ ਆ, ਆਪਾਂ ਪਚਾਸੀ ਕਹਿਣੇ ਆ, ਨਵਿਆਂ ਵਰਗੇ ਟਾਇਰ ਆ ਬਿਲਕੁਲ।
ਹੂੰ। ਠੀਕ ਹੈ ਜੀ। ਹੂੰ ਹੂੰ। ਬਿਲਕੁਲ ਮਿੱਤਰੋ।
ਚਾਰ ਲੱਖ ਰੁਪਏ ਦਾ ਦੇਣਾ ਬਾਈ ਨੈਟ ਆਪਾਂ ਇਹ।
ਠੀਕ ਹੈ, ਲੈ
ਇੰਜਨ ਠੀਕ ਠਾਕ ਆ, ਯਾਨੀ ਕਿ ਜੇ ਆਪਾਂ ਕਹਿ ਦਈਏ ਕੱਲ੍ਹ ਨੂੰ ਅਗਲਾ ਕਹਿੰਦਾ ਕਿ ਇੰਜਨ ਠੀਕ ਠਾਕ ਆ, ਤੇ ਟਾਇਰਾਂ ਦੀ ਕੰਡੀਸ਼ਨ ਤਾਂ ਆਪਾਂ ਦੇਖ ਦੱਸ ਦਿੱਤੀ ਪਚਾਸੀ ਪੈਸੇ ਆ।
ਠੀਕ ਹੈ। ਹੂੰ ਹੂੰ।
ਨੈਟ ਆਪਾਂ ਇਹ ਚਾਰ ਲੱਖ ਦਾ ਦੇਣਾ ਜੀ।
ਠੀਕ ਹੈ। ਲੈ ਵੀਰੋ ਕਰੋ, ਵੀਡੀਓ ਦੇ ਵਿੱਚ ਕੋਸ਼ਿਸ਼ ਕਰਦੇ ਹੁੰਦੇ ਤੁਹਾਨੂੰ ਹਾਲਤ ਦਿਖਾਉਣ ਦੀ। ਬਾਕੀ ਤੁਹਾਨੂੰ ਏਜੰਸੀ ਆਉਣਾ ਪਊਗਾ ਸ੍ਰੀ ਮੁਕਤਸਰ ਸਾਹਿਬ ਤੇ ਨੇੜੇ ਮਲੋਟ ਰੋਡ, ਨੇੜੇ bus stand।
Malout Bathinda bypass road, bus stand ਵੀ ਨੇੜੇ ਹੀ ਰਹਿ ਜਾਂਦਾ ਆਪਣਾ ਸ਼੍ਰੀ ਮੁਕਤਸਰ ਸਾਹਿਬ। ਇਹ ਆਪਣੇ ਕੋਲ ਲੋਕੇਸ਼ਨ ਦੀ ਕਸਟਮਰਾਂ ਨੂੰ ਬਹੁਤ ਦਿੱਕਤ ਆਉਂਦੀ ਜੇ ਕੀ ਆਉਂਦਾ ਬਈ ਕਿੱਥੇ ਆ, ਕਿੱਥੇ ਆ, ਕੋਈ ਕਿਤੇ ਸਮਝ ਲੈਂਦਾ।
ਬਿਲਕੁਲ ਜੀ। ਠੀਕ ਹੈ ਜੀ।
ਤਾਂ ਆਪਾਂ ਫੇਰ ਬਾਈ ਦੁਬਾਰਾ ਦੱਸ ਦਈਏ, ਮਲੋਟ ਬਠਿੰਡਾ ਬਾਈਪਾਸ ਰੋਡ, ਸ਼੍ਰੀ ਮੁਕਤਸਰ ਸਾਹਿਬ।
ਹਾਂਜੀ। ਠੀਕ ਹੈ ਜੀ।
ਹਾਂਜੀ। ਅੱਗੇ ਆ ਗਿਆ ਬਾਈ ਆਪਣੇ ਕੋਲ ਤੇਰਾਂ ਮਾਡਲ ਸੋਨਾਲੀਕਾ ਸੱਠ ਆਰ ਐਕਸ ਇਹ ਵੀ।
ਹੂੰ।
ਕਰੋ ਚੈੱਕ ਬਈ ਟਾਇਰਾਂ ਟੂਰਾਂ ਦੀ ਕੰਡੀਸ਼ਨ। ਤੇ ਪਿਆ ਇਹ ਵੀ ਬਈ ਸੁੱਕਾ ਸੁੱਕਾ ਹਨਾ।
ਇਹਦੇ ਬਾਈ ਤੁਸੀਂ ਇਹ ਦੇਖੋ, ਬੰਦੇ ਨੇ ਜਮਾਂ ਸੁੱਕਾ ਸੁੱਕਾ ਪੈਰਦਾਨਾਂ ਦੇ ਉੱਤੇ।
ਹੂੰ, ਜਮਾ ਨਵਾਂ ਬਾਈ।
ਸੀਟ ਕਵਰ ਦੇਖੋ ਤੁਸੀਂ, ਜਿਹੜਾ ਇੰਪੋਰਟਡ ਤੇਰਾਂ ਸੌ ਚੌਦਾਂ ਸੌ ਦਾ ਪੈਂਦਾ ਗਾ।
ਬਿਲਕੁਲ ਬਿਲਕੁਲ ਬਈ। ਹਾਂ, ਛਤਰੀ ਦਾ ਲੀੜਾ ਲੂੜਾ ਸਾਰਾ ਓਕੇ ਪਿਆ ਬਾਈ।
ਹਾਂਜੀ ਹਾਂਜੀ, ਸਾਰਾ ਓਕੇ ਦੀ ਰਿਪੋਰਟ ਆ ਬਾਈ ਇਹ।
ਆ ਜਾ ਕੇ ਰੁਪਈਆ ਲਾਉਣਾ ਨਹੀਂ ਪੈਣਾ ਬਾਈ ਅਗਲੇ ਨੂੰ, ਹਾਂ ਐਂ ਕੰਮ ਚਲਾ ਸਕਦਾ ਅਗਲਾ।
ਹਾਂਜੀ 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 ਹਾਂਜੀ, ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ ਦੇਣਾ ਜੀ ਆਪਾਂ ਇਹ।
ਠੀਕ ਹੈ, ਸਿਰਫ ਤਿੰਨ ਲੱਖ ਪੈਂਹਠ ਹਜ਼ਾਰ ਦਾ, ਮੁਕਤਸਰ ਨੰਬਰ ਹੈ, ਡੀ I ਸੱਠ ਆਰ ਐਕਸ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਅੱਗੇ ਆ ਗਿਆ ਆਪਣੇ ਕੋਲੇ ਆਈਸ਼ਰ ਚਾਰ ਸੌ ਪਚਾਸੀ, ਦੋ ਹਜ਼ਾਰ ਉੱਨੀ ਮਾਡਲ।
ਹੂੰ, ਠੀਕ ਹੈ ਜੀ। ਇਹ ਤਾਂ ਬਾਈ
ਟਾਇਰਾਂ ਟੂਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਪੈਂਤੀ ਕੁ ਪੈਸੇ ਟਾਇਰ ਇਹਦੇ ਨੇਗੇ।
ਜਮਾਂ ਬਈ ਨਵੇਂ ਵਾਂਗੂ ਝਲਕੀ ਜਾਂਦਾ ਹਨਾ ਇਹ ਤਾਂ।
ਹਾਂਜੀ, ਹਲਕੀ ਫੁਲਕੀ ਟੱਚਿੰਗ ਟਰੈਕਟਰ ਤੇ ਹੋਊਗੀ ਇਹਦੇ ਤੇ, ਜੇ ਕੋਈ ਇੰਜਨ ਉਂਜਨ ਤੇ ਮਾੜੀ ਮੋਟੀ ਰੱਖ ਲਓ ਜਾਂ ਮਗਰਾਟਾਂ ਮਗਰੂਟਾਂ ਦੀ ਹਲਕੀ ਫੁਲਕੀ ਟੱਚਿੰਗ ਹੋਊਗੀ, ਜ਼ਿਆਦਾ ਨਹੀਂ ਮਹਿਸੂਸ ਨਹੀਂ ਹੁੰਦੀ।
ਅੱਛਾ, ਠੀਕ ਹੈ, ਠੀਕ ਹੈ। ਬੜਾ ਇਹ ਧੋਤਾ ਧਾਤਾ ਪਿਆ ਤੇ ਇਹਦਾ, ਹਾਂ ਤਾਂ ਹੀ ਝਲਕੀ ਜਾਂਦਾ ਇਹਦਾ ਮਿੱਤਰੋ, ਐ ਨਵਾਂ ਨਕੋਰ ਲੱਗਦਾ ਜਮਾਂ।
ਧੋਤਾ ਹੋਇਆ, ਡੀਜ਼ਲ ਵੱਜਿਆ ਹੋਇਆ ਹੈਗਾ। ਹਾਂਜੀ ਹਾਂਜੀ ਬਾਈ, ਇਹਦਾ ਰੇਟ ਬਾਈ ਚਾਰ ਲੱਖ ਤੇ ਤੀਹ ਹਜ਼ਾਰ ਦਾ ਆਪਾਂ ਦੇਣਾ।
ਇਹਦਾ ਫਿਰ ਕੀ ਰੇਟ ਕਰਤਾ ਜੀ ਬਾਈ? ਠੀਕ ਹੈ, ਚਾਰ ਲੱਖ ਤੇ ਤੀਹ ਹਜ਼ਾਰ ਦਾ।
ਹਾਂਜੀ,
ਤੇ ਇੰਜਨ ਉਂਜਨ ਗੇਅਰ ਦਾ ਬਾਈ?
ਇੰਜਨ ਗੇਅਰ ਦਾ ਓਕੇ ਆ ਬਾਈ ਟਰੈਕਟਰ।
ਓਕੇ, ਠੀਕ ਹੈ ਜੀ,
ਅੱਗੇ ਆ ਗਿਆ ਆਪਣੇ ਕੋਲੇ ਪ੍ਰੀਤ ਸੱਠ ਉਣੰਜਾ ਫੇਰ ਆ ਗਿਆ।
ਠੀਕ ਹੈ ਜੀ।
ਜਿਹੜਾ ਆਪਾਂ ਬਾਹਰ ਦਿਖਾਇਆ ਸੀ ਪ੍ਰੀਤ, ਉਹ ਸੀਗਾ ਸੈਂਟਰ ਗੇਅਰ, ਇਹ ਆ ਸਾਈਡ ਗੇਅਰ ਵਾਲਾ।
ਹੂੰ, ਹਾਂਜੀ। ਲੈ ਵੀ ਮਿੱਤਰੋ ਆ ਜਾਓ, ਜਿਹੜੀ ਤੁਹਾਨੂੰ ਪਸੰਦ ਹੈ ਉਹ ਲੈ ਜਾ ਸਕਦੇ ਆ।
ਹਾਂ, ਉਹ ਪਸੰਦ ਲਿਜਾ ਸਕਦਾ ਕਿਸੇ ਬਾਈ ਨੂੰ, ਕਹਦੇ ਬਾਈ ਸਾਈਡ ਗੇਅਰ ਪਸੰਦ ਆ ਸਾਨੂੰ।
ਜਿਹਨੂੰ ਹਾਂ ਜਿਹਨੂੰ ਉਹ ਲੈ ਜਾਓ।
ਅੱਜ ਕੱਲ੍ਹ ਦੇ ਨੌਜਵਾਨ ਕਹਿੰਦੇ ਭਾਈ ਸੈਂਟਰ 'ਚ ਨਹੀਂ, ਤਾਂ ਸਾਈਡ ਗੇਅਰ ਵੀ ਆਪਣੇ ਕੋਲ ਪ੍ਰੀਤ ਦੇ ਵਿੱਚ ਮਾਡਲ ਅਵੇਲੇਬਲ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਦੋਵੇਂ ਦੋਵੇਂ ਮਾਡਲ ਅਵੇਲੇਬਲ ਆ ਆਪਣੇ ਕੋਲੇ ਮਿੱਤਰੋ। ਤੇ ਇਹ ਮਾਡਲ ਕਿੰਨਾ ਬਾਈ ਤੇ ਉਹ ਮਾਡਲ ਕਿੰਨਾ ਸੀ?
ਉਹ ਵੀ ਇੱਕੀ ਮਾਡਲ ਆ, ਇਹ ਵੀ ਇੱਕੀ ਮਾਡਲ ਆ।
ਲੈ ਵੀ ਮਿੱਤਰੋ ਇੱਕ,
ਉਹ ਵੀ ਚਾਰ ਲੱਖ ਪੈਂਤੀ ਹਜ਼ਾਰ ਦਾ ਦੇਣਾ ਆਪਾਂ, ਇਹ ਵੀ ਚਾਰ ਲੱਖ ਪੈਂਤੀ ਹਜ਼ਾਰ ਦਾ ਦੇਣਾਗਾ।
ਅੱਛਾ ਠੀਕ ਹੈ। ਇਹਦੇ ਵਿੱਚ ਆਪਸ਼ਨ ਹੈ ਇੱਕੀ ਮਾਡਲ, ਦੋ ਟਰੈਕਟਰ ਖੜੇ ਮਿੱਤਰੋ, ਸੈਂਟਰ ਗੇਅਰ ਤੇ ਸਾਈਡ ਗੇਅਰ, ਜਿਹੜਾ ਤੁਹਾਨੂੰ ਪਸੰਦ ਹੋਇਆ ਉਹ ਲਿਜਾ ਸਕਦੇ ਆ।
ਤੇ ਸਾਈਡ ਗੇਅਰ ਘੁੰਮ ਕੇ ਦਿਖਾ ਦਿਓ ਇੱਧਰ ਦੀ ਵੀ ਸਾਰਾ ਟਰੈਕਟਰ।
ਰੇਟ ਇੱਕੋ ਹੈ ਤੇ ਕੰਡੀਸ਼ਨ ਹੈ ਜਿਹੜੀ।
ਉਹਦੇ ਛਤਰੀ ਵਗੈਰਾ ਲੱਗੀ ਹੋਈ ਆ, ਇਹਦੇ ਛਤਰੀ ਨਹੀਂ, ਮਗਰਾਟਾਂ ਤੇ ਗੱਦੀਆਂ ਇਹਦੇ ਲੱਗੀਆਂ ਹੋਈਆਂ।
ਹੂੰ, ਵੱਡਾ ਮਿੱਤਰੋ ਏਅਰ ਕਲੀਨਰ ਲੱਗਿਆ ਅੱਠ ਇੰਚੀ ਲਿਊਮਨ ਦਾ। ਤਕਰੀਬਨ ਸਾਰੇ ਕੱਚ ਕੱਢੇ ਹੋਏ ਅਗਲੇ ਨੇ, ਜਿਵੇਂ ਅੱਜ ਕੱਲ੍ਹ ਚੱਲਦੇ ਆ।
ਸਹੀ ਗੱਲ ਆ, ਸਹੀ ਗੱਲ ਆ।
ਆਹ ਨਵੇਂ ਵਰਗੇ ਟਾਇਰ ਪਏ।
ਪੰਜਾਬ ਨੰਬਰ ਦਾ ਟਰੈਕਟਰ ਆ ਬਾਈ, ਫਸਟ ਪਾਰਟੀ ਦਾ ਟਰੈਕਟਰ ਆ ਇਹ ਵੀ।
ਠੀਕ ਹੈ ਜੀ, ਨਵਿਆਂ ਵਰਗੇ ਟਾਇਰ ਆ ਮਿੱਤਰੋ।
ਹਾਂਜੀ,
ਹਾਲਤ ਤੁਹਾਡੇ ਸਾਹਮਣੇ ਮਿੱਤਰੋ ਪ੍ਰੀਤ ਟਰੈਕਟਰ ਦੀ। ਤੇ ਬਾਕੀ ਬਈ ਇਹਦੇ 'ਚ ਮੌਕੇ ਤੇ ਮਾਨਤਾਨ ਕਰ ਦੋਗੇ?
ਮੌਕੇ ਤੇ ਮਾਨਤਾਨ ਬਾਈ ਆਪਾਂ ਜ਼ਰੂਰ ਕਰਾਂਗੇ, ਕਰਨਾ ਬਣਦਾ ਵੀ। ਦੇਖੋ ਅਗਲਾ ਕਿੱਥੋਂ ਕਿੱਥੋਂ ਚੱਲ ਕੇ ਆਉਂਦਾਗਾ, ਮਾਨਤਾਨ ਜ਼ਰੂਰ ਕਰਾਂਗੇ ਬਾਈ, ਪਰ ਹੋਣਾ ਕੱਲਾ ਮਾਨਤਾਨ ਹੀ ਆ।
ਸਹੀ ਹੈ, ਸਹੀ ਹੈ। ਠੀਕ ਹੈ, ਠੀਕ ਹੈ,
ਜੇ ਕੋਈ ਆ ਕੇ ਕਹਦੇ ਭਾਈ ਪੰਜਾਹ ਹਜ਼ਾਰ ਇਕੱਠਾ ਲੈਸ ਕਰ ਦੋ ਤਾਂ ਹੋਣਾ ਨਹੀਂ, ਕੱਲਾ ਮਾਨਤਾਨ ਕਰਾਂਗੇ ਆਪਾਂ।
ਠੀਕ ਹੈ ਜੀ,
ਰੇਟ ਪਹਿਲਾਂ ਹੀ ਖਿੱਚ ਕੇ ਦਿੱਤੇ ਹੋਏ ਆਪਾਂ ਉਹ ਜੇ।
ਠੀਕ ਹੈ ਜੀ। ਤੇ ਬਾਈ ਜੀ ਆਪਣੇ ਕੋਲ, ਹਾਂਜੀ ਉਹ ਦਿਖਾਉਣਾ।
ਤੇ ਇੱਕ ਟਰੈਕਟਰ ਹੈਗਾ ਆਪਣਾ ਦਿਖਾਉਣ ਵਾਲਾ, ਦੋ ਹਜ਼ਾਰ ਅਠਾਰਾਂ ਮਾਡਲ, ਪੰਜਾਬ ਦਾ ਨੰਬਰ, ਲੋਕਲ ਮੁਕਤਸਰ ਦਾ ਨੰਬਰ ਹੈਗਾ, ਉਹ ਟਰੈਕਟਰ ਦਿਖਾਉਣੇ ਆਪਾਂ ਇੱਕ।
ਠੀਕ ਹੈ ਜੀ। ਤੇ ਉਹਨਾਂ ਟਾਈਮ ਬਾਈ ਆਪਾਂ ਦੱਸੀਏ ਵੀ ਆਪਣੇ ਕੋਲੇ ਜਲਾਲਾਬਾਦ ਵੀ ਖੜੇ ਆ ਟਰੈਕਟਰ।
ਹਾਂਜੀ ਬਾਈ, ਆਪਣੇ ਕੋਲੇ ਜਲਾਲਾਬਾਦ ਵੀ ਖੜਿਆ, ਉੱਥੇ ਇੱਕ ਸਾਮੇ ਖੜਾ ਪੰਜ ਸੌ ਤਿੰਨ ਟੂ ਵੀਲ ਡਰਾਈਵ, ਇੱਕ ਆਪਣੇ ਕੋਲੇ ਉੱਥੇ ਪੈਂਤੀ ਗਿਆਰਾਂ ਖੜਾ, ਇੱਕ ਦੋ ਮਾਡਲ ਹੋਰ ਖੜੇ ਨੇ ਉੱਥੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ, ਕੋਈ ਵੀ ਟਰੈਕਟਰ ਲੈਣਾ ਇੱਕ ਵਾਰੀ ਤੁਸੀਂ ਫੋਨ ਜ਼ਰੂਰ ਘੁਮਾਓ। ਤੇ ਜੇ ਤੁਹਾਨੂੰ ਜਲਾਲਾਬਾਦ ਨੇੜੇ ਆ, ਗੁਰੂ ਹਰਸਹਾਏ ਨੇੜੇ ਆ, ਤਾਂ ਉੱਥੇ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਆਹ ਸੈਂਟਰ ਵਾਲਾ ਟਰੈਕਟਰ ਆਪਾਂ ਭੁੱਲ ਗਏ ਜੀ ਦਿਖਾਉਣਾ।
ਹਾਂਜੀ ਹਾਂਜੀ, ਇੱਕ ਟਰੈਕਟਰ ਭੁੱਲ ਗਏ ਸੀ ਆਪਾਂ, ਇੱਥੇ ਉੱਤੋਂ ਦੀ ਹੋ ਗਏ। ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਬਾਈ, ਮੁਕਤਸਰ ਦਾ ਨੰਬਰ।
ਠੀਕ ਹੈ ਜੀ।
ਇਹਦੀ ਸਭ ਤੋਂ ਵੱਡੀ ਖਾਸੀਅਤ, ਇਹ ਅਠਵੰਜਾ ਐਚ ਪੀ ਵਾਲਾ ਟਰੈਕਟਰ ਆ, ਪਾਵਰ ਪਲੱਸ।
ਹੂੰ, ਬਿਨਾਂ ਟਰਬੋ ਟਰਬੋ।
ਪਾਵਰ ਪਲੱਸ ਇਹਨੂੰ ਮਾਡਲ ਨੂੰ ਤਾਂ ਕਹਿੰਦੇ ਆ ਕਿਉਂਕਿ ਇਹ ਆਮ ਸੱਤ ਸੌ ਪੰਜਾਹ ਟਰੈਕਟਰ ਆ ਜਿਹੜਾ ਚਾਰ ਸਿਲੰਡਰ ਦੇ ਵਿੱਚ ਚੌਦਾਂ ਦੇ ਟਾਇਰਾਂ 'ਚ ਆਉਂਦੇ ਸੀਗੇ, ਸੋਲਾਂ ਦੇ ਟਾਇਰ ਹੁਣ ਆਉਣ ਲੱਗੇ ਆ।
ਅੱਛਾ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਕੰਪਨੀ ਨੇ ਇਸੇ ਨੂੰ ਸੋਲਾਂ ਦੇ ਟਾਇਰ ਪਾਏ ਆ, ਸੋਲਾਂ ਦੇ ਟਾਇਰ, ਅਠਵੰਜਾ ਐਚ ਪੀ ਵਾਲਾ ਪਾਵਰ ਪਲੱਸ ਮਾਡਲ ਆ ਇਹ।
ਅੱਛਾ, ਇਹ ਜਾਣੀ ਬਈ ਕੋਈ ਤੁਹਾਡੇ ਝੰਜਟ ਨਹੀਂ ਵਿੱਚ, ਕੋਈ ਟਰਬੋ ਟਰਬੋ ਕੁਛ ਨਹੀਂ ਹਨਾ, ਸਿੱਧੀ ਅਠਵੰਜਾ ਐਚ ਪੀ ਕੱਢਦਾ।
ਕੁਛ ਨਹੀਂ ਬਈ, ਇੱਕ ਬਾਈ ਸੋਨਾਲੀਕਾ ਕੰਪਨੀ ਹੀ ਇਹੋ ਜਿਹੀ ਕੰਪਨੀ ਆ ਜਿਹਦੇ ਪਝੱਤਰ ਐਚ ਪੀ ਟਰੈਕਟਰ ਨੂੰ ਵੀ ਟਰਬੋ ਨਹੀਂ ਆਉਂਦੀ ਗੀ, ਛੋਟਿਆਂ ਨੂੰ ਤਾਂ ਆਉਣੀ ਕੀ ਹੈਗੀ।
ਬਿਲਕੁਲ ਬਈ। ਠੀਕ ਹੈ। ਲੈ ਮਿੱਤਰੋ, ਜਿਹੜੇ ਆਪਣੇ ਪਿੰਡਾਂ ਵਾਲੇ ਜ਼ਿਮੀਂਦਾਰ ਹੁੰਦੇ ਆ ਤਾਂ ਉਹ ਇਹ ਝੰਜਟ ਦੇ ਵਿੱਚ ਪੈਣਾ ਨਹੀਂ ਪਸੰਦ ਕਰਦੇ, ਤਾਂ ਉਹਨਾਂ ਵਾਸਤੇ ਬਹੁਤ ਵਧੀਆ ਟਰੈਕਟਰ ਹੁੰਦੇ ਆ ਇਹ।
ਹਾਂ, ਝਾਂਜਰ ਚ।
ਤੇ ਬਾਕੀ ਤੁਸੀਂ ਹਾਲਤ ਕਰੋ ਚੈੱਕ।
ਹਾਂਜੀ ਹਾਂਜੀ ਬਾਈ, ਤੇ ਇਹਦਾ ਮੁੱਲ ਵੀ ਬਾਈ ਅਠਾਰਾਂ ਮਾਡਲ, ਲੋਨ ਇਹ ਤੇ ਪੌਣੇ ਚਾਰ ਚਾਰ ਲੱਖ ਦੇ ਤਕਰੀਬਨ ਹੋ ਜਾਣਾਗਾ।
ਅੱਛਾ ਜੀ।
ਡਾਊਨ ਪੇਮੈਂਟ ਦੀ ਗੱਲ ਕਰਕੇ ਤਾਂ ਆਪਾਂ ਇਹ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦੀ ਲੋੜ ਪੈਣੀ ਆ।
ਠੀਕ ਹੈ।
ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਆਪਾਂ ਨੈਟ ਟਰੈਕਟਰ ਦੇਣਾ ਬਾਈ ਇਹ।
ਲੈ ਮਿੱਤਰੋ, ਘੋੜੇ ਵਰਗਾ ਟਰੈਕਟਰ ਹੈ ਤੇ ਡਾਊਨ ਪੇਮੈਂਟ ਤੇ ਲੈ ਕੇ ਲੱਖ ਰੁਪਏ ਦੇ ਵਿੱਚ ਵਿੱਚ ਟਰੈਕਟਰ ਤੁਸੀਂ ਘਰੇ ਲਿਜਾ ਸਕਦੇ ਆ।
ਪੰਜਾਹ ਹਜ਼ਾਰ ਤੋਂ ਲੱਖ ਰੁਪਏ ਤੱਕ। ਹਾਂਜੀ ਹਾਂਜੀ ਬਾਈ, ਬਾਕੀ ਜੇ ਫੋਟੋ ਵਗੈਰਾ ਚਾਹੀਦੀ ਹੈ ਤਾਂ ਉਸੇ ਮੁੰਡੇ ਨਾਲ ਗੱਲ ਕਰਕੇ ਜਿਹੜਾ ਵੀ ਫੋਨ ਤੁਸੀਂ ਨੰਬਰ ਡਾਇਲ ਕਰੋਗੇ ਤਾਂ ਉਹ ਤੇ ਤੁਹਾਨੂੰ ਡਿਟੇਲ ਮਿਲ ਜਾਣੀ ਹੈਗੀ।
ਬਿਲਕੁਲ। ਠੀਕ ਹੈ।
ਫੋਟੋ ਵਗੈਰਾ ਤੁਹਾਨੂੰ ਵੀਡੀਓ ਵੀ ਜੇ ਕਹੋਗੇ ਵੀਡੀਓ ਵੀ ਤੁਹਾਨੂੰ ਮਿਲੂਗੀ।
ਹਾਂ ਲੈ ਮਿੱਤਰੋ, ਆਹ ਬਾਈ ਹੋਰਾਂ ਨੇ ਬਹੁਤ ਚੰਗੀ ਗੱਲ ਕਰੀ। ਕਿਸੇ ਟਰੈਕਟਰ ਦੀ ਤੁਹਾਨੂੰ ਕਿਸੇ ਪਾਰਟ ਦੀ ਫੋਟੋ ਚਾਹੀਦੀ ਹੋਵੇ, ਟਰੈਕਟਰ ਦੀ ਵੀਡੀਓ ਵੇਖਣੀ ਹੋਵੇ, ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਪਸੰਦ ਆਇਆ ਤਾਂ ਉਹ ਬਾਈ ਹੋਰੀ WhatsApp ਤੇ ਭੇਜਣਗੇ ਤੁਹਾਨੂੰ।
WhatsApp ਤੇ ਤੁਸੀਂ ਮੈਸੇਜ ਕਰ ਦਿਓ ਬਾਈ ਸਾਨੂੰ ਆਹ ਟਰੈਕਟਰ ਗੱਲ ਕਰਕੇ ਮੈਸੇਜ ਕਰ ਦਿਓ, ਤੁਹਾਨੂੰ ਉਹ ਚੀਜ਼ ਦੀ ਡਿਟੇਲ ਮਿਲੂਗੀ ਸਾਰੀ।
ਹਾਂ ਬਿਲਕੁਲ। ਲੈ ਵੀ ਮਿੱਤਰੋ, ਇਕੱਲਾ ਮੈਸੇਜ ਹੀ ਕਰ ਦਿਓ, ਫੋਨ ਕਰਨ ਦੀ ਵੀ ਨਹੀਂ ਲੋੜ। ਬਹੁਤ ਚੰਗਾ ਲੱਗਿਆ ਬਾਈ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਬਾਈ ਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ।